ਅਸੀਂ ਜਾ ਕੇ ਸਾਰੀ ਕਾਰਵਾਈ ਦੀ ਜਾਂਚ ਲੈਂਦੇ ਹਾਂ, ਜੋ ਵੀ ਘਟਨਾ ਹੋਈ। ਪਤਾ ਲੱਗਿਆ ਕਿ ਬੰਦੇ ਦੀ ਜਿਹੜਾ ਦੋਸ਼ੀ ਆ, ਉਹਦੀ ਉਮਰ ਆ ਪਚੱਤਰ ਤੋਂ ਅੱਸੀ ਸਾਲ, ਕਿਸੇ ਦਾ ਜਿਸ ਤਰ੍ਹਾਂ ਕਿ ਦਾਦੇ ਦੀ ਉਮਰ ਦਾ ਕਹਿ ਲਓ ਉਹ ਬੱਚੀ। ਤੇ ਬੱਚੀ ਦੀ ਉਮਰ ਕਿੰਨੀ ਆ? ਨੌ ਸਾਲ। ਬੱਚੀ ਦੀ ਸਿਰਫ ਨੌ ਉਮਰ ਨੌ ਸਾਲ ਸੀ ਤੇ ਬੱਚੀ ਜਦੋਂ ਅਸੀਂ ਵੇਖੀ ਦਰਦ ਨਾਲ ਤੜਫ ਰਹੀ ਸੀ।
ਤੁਸੀਂ ਦੇਖਿਆ ਵੀ ਬੱਚੀਆਂ ਜਦੋਂ ਗਲੀ ਵਿੱਚ ਲੰਘਦੀਆਂ ਹੁੰਦੀਆਂ ਨੇ, ਉਹ ਆਪਣਾ ਪ੍ਰਾਈਵੇਟ ਪਾਰਟ ਜਿਹੜਾ ਵਾ ਉਸ ਬੱਚੀਆਂ ਦੇ ਮੂੰਹ ਨਾਲ ਛੂੰਹਦਾ ਵਾ।
ਇਹੋ ਜਿਹੀ ਜਿਹੜਾ ਹਰਕਤ ਕਰਦਾ ਨਾ, ਉਹ ਸਿੰਘ ਨਹੀਂ ਉਹਦਾ, ਉਹ ਤਾਂ ਗੰਦਾ ਬੰਦਾ ਵਾ। ਉਹ ਤਾਂ ਮਾਂ ਪਿਓ ਦਾ ਇੱਕ ਬੀਜ ਗੰਦਾ ਜਿਹੜਾ ਜੰਮਿਆ ਨਾ, ਉਹ ਕਲੰਕਿਤ ਆ।
ਉਹ 'ਚ ਵੀ ਸਰਦਾਰ ਆ ਤੇ ਬੱਚੀਆਂ ਲਾਗੋਂ ਲੰਘਦੀਆਂ, ਛੋਟੀ ਛੋਟੀਆਂ ਬੱਚੀਆਂ ਅੱਠ ਨੌ ਦਸ ਸਾਲ ਦੀਆਂ, ਉਹਨਾਂ ਨਾਲ ਵੀ ਗਲਤ ਹਰਕਤਾਂ ਕਰਦਾ। ਉਹ ਵੀ ਬਾਜ਼ਾਰ ਵਿੱਚ ਗਲੀ ਵਿੱਚ ਬਿਲਕੁਲ ਡਰਿਆ ਨਹੀਂ ਵੀ ਕੈਮਰਾ ਲੱਗਾ ਵਾ, ਕਦੇ ਕੋਈ ਦੇਖ ਲੂਗਾ।
ਅਸੀਂ ਮੈਂ ਖੁਦ ਹੀ ਗੱਲ ਕਰਾਂ, ਅਸੀਂ ਖਾਲਸਾ ਰਵਾਇਤ ਦੀਆਂ ਗੱਲਾਂ ਕਰਾਂ ਤੇ ਸਾਨੂੰ ਮੌਕੇ ਤੇ ਝਟਕਣਾ ਚਾਹੀਦਾ ਸੀ ਕਿ ਦੋਸ਼ੀ ਦਾ ਉਸੇ ਟਾਈਮ ਗਾਟਾ ਲਾ ਦਿਓ, ਚੜ੍ਹਦੀ ਕਲਾ ਹੋ ਜਾਂਦੀ ਆ। ਇੱਕ ਵਾਰੀ ਕਾਰਜ ਹੋ ਜੇ ਨਾ, ਜੇ ਦੂਜੀ ਵਾਰੀ ਦਸ ਵਾਰੀ ਸੋਚਦਾ ਵਾ ਬੰਦਾ ਕਾਰਜ ਕਰਨ ਲੱਗਿਆ। ਕਿ ਜੇ ਮੈਂ ਸਵਾਲ ਕਰਾਂ ਪੁਲਿਸ ਵਾਲਿਆਂ ਨੂੰ, ਜੇ ਕਿਤੇ ਪੁਲਿਸ ਵਾਲਿਆਂ ਦੀ ਬੱਚੀ ਦੇ ਨਾਲ ਹਰਕਤ ਹੋ ਜੇ ਤੇ ਕੀ ਆਪਾਂ ਉਹ ਕਾਰਵਾਈ ਤੇ ਸੰਤੁਸ਼ਟੀ ਕਰ ਲਾਂਗੇ? ਮਾਂ ਪਿਓ ਹੀ ਆਪਣੇ ਬੱਚਿਆਂ ਨੂੰ ਫੋਰਸ ਕਰਦੇ ਨੇ, ਤੂੰ ਗੱਤਕੇ ਦੀਆਂ ਕਲਾਸਾਂ ਛੱਡ ਤੇ ਡਾਂਸ ਵਾਲੀਆਂ ਕਲਾਸਾਂ ਨੂੰ ਐਗਜ਼ੈਪਟ ਕਰ, ਤੇ ਫਿਰ ਨਤੀਜੇ ਇਹੋ ਜਿਹੇ ਸਾਹਮਣੇ ਆਉਂਦੇ ਜੀ ਜੋ ਤੁਹਾਡੇ ਹੋਣ ਡੇ ਨੇ।
ਕੀ ਲੱਗਦਾ ਪੰਜਾਬ ਸਾਡਾ ਗਿੱਧੇ ਭੰਗੜੇ ਦਾ ਵਾ, ਨਚਾਰ ਪੰਜਾਬ ਬਣ ਗਿਆ? ਪੰਜਾਬ ਹਮੇਸ਼ਾ ਸੂਰਮਿਆਂ ਦੀ ਧਰਤੀ ਕਿਹਾ ਜਾਂਦਾ ਵਾ।
ਕਿਸੇ ਨੇ ਉਹਨਾਂ ਨੂੰ ਤੋਰਿਆ ਹੁੰਦਾ ਵੀ ਨਹੀਂ ਤੁਸੀਂ ਰੀਲਾਂ ਬਣਾਉਣੀਆਂ ਵਾ, ਤੁਸੀਂ ਭੰਗੜੇ ਦੀਆਂ ਕਲਾਸਾਂ ਜੁਆਇਨ ਕਰੋ, ਤਾਂ ਜੇ ਸਾਡੇ ਬੱਚੇ ਨੇ ਕੱਲ੍ਹ ਨੂੰ ਵੱਡੀ ਹੋਣਾ ਵਾ ਤੇ ਕੀ ਗੱਲ ਉਹ ਡਾਂਸਰ ਨਹੀਂ ਬਣੂਗੀ? ਫਿਰ ਉਹ ਕੰਜਰ ਕਹਾਵਾਂਗੇ। ਅੱਜ ਕੱਲ੍ਹ ਜਿਹੜੇ ਆ ਇਹਨਾਂ ਨੇ ਤੇ ਆਪਣੇ ਗੁਰੂ ਘਰ ਨਹੀਂ ਛੱਡੇ ਵੀ ਉੱਥੇ ਜਾ ਕੇ ਰੀਲਾਂ ਪਾਣੀਆਂ, ਫੋਟੋਆਂ ਖਿੱਚ ਲਈਆਂ, ਰੀਲਾਂ ਪਾ ਲਈਆਂ। ਉਹ ਕਦੇ ਆਪਣੇ ਬੱਚਿਆਂ ਨੂੰ ਪੁੱਛੋ ਤਾਂ ਸਹੀ ਜਾ ਕੇ ਕਰਨ ਕੀ ਡੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਪਿਛਲੇ ਦਿਨੀ ਪੰਜਾਬ ਵਿੱਚ ਅਜਿਹੀਆਂ ਘਟਨਾ ਹੋਈਆਂ ਜਿਹੜੇ ਕਿ ਪੰਜਾਬ ਵਾਸੀਆਂ ਨੂੰ ਸ਼ਰਮਸਾਰ ਕਰ ਦਿੱਤੀਆਂ ਸੀ। ਉਹਦੇ ਵਿੱਚੋਂ ਦੋ ਤਿੰਨ ਘਟਨਾਵਾਂ ਸੀ ਅੰਮ੍ਰਿਤਸਰ ਸਾਹਿਬ ਦੀਆਂ, ਜਿਹੜੀ ਕਿ ਪਝੱਤਰ ਸਾਲ ਦੇ ਬਜ਼ੁਰਗ ਨੇ ਇੱਕ ਛੋਟੀ ਜਿਹੀ ਬੱਚੀ ਦੇ ਨਾਲ ਗਲਤ ਹਰਕਤ ਕੀਤੀ। ਇਸ ਤਮਾਮ ਮੁੱਦੇ 'ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਰਾਜਵੀਰ ਅਕਾਲੀ, ਜਿਹੜੇ ਕਿ ਅਕਸਰ ਸਮਾਜ ਦੀ ਅਤੇ ਸਿੱਖਾਂ ਦੀ ਗੱਲ ਕਰਦੇ ਨੇ ਖਾਸ ਕਰਕੇ, ਅਤੇ ਜਿੱਥੇ ਖਾਸ ਕਰਕੇ ਜਿੱਥੇ ਧੱਕਾ ਹੁੰਦਾ ਹੋਊਗਾ ਉੱਥੇ ਰਾਜਵੀਰ ਸਿੰਘ ਅਕਾਲੀ ਪਹੁੰਚਦੇ ਨੇ। ਨਿਹੰਗ ਸਿੰਘ ਨੇ ਗੁਰੂ ਕੀ ਲਾਡਲੀਆਂ ਫੌਜਾਂ ਨੇ ਤੇ ਹਮੇਸ਼ਾ ਪਹਿਰਾ ਵੀ ਦਿੰਦੀਆਂ ਨੇ। ਗੱਲਬਾਤ ਵੀ ਕਰਾਂਗੇ ਰਾਜਵੀਰ ਸਿੰਘ ਅਕਾਲੀ ਨਾਲ ਸਾਡੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਰਾਜਵੀਰ ਸਿੰਘ ਜੀ, ਰਾਜਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਪਿਛਲੇ ਦਿਨੀ ਫਤਿਹਗੜ੍ਹ ਚੂੜੀਆਂ ਰੋਡ ਤੇ ਇੱਕ ਪਝੱਤਰ ਸਾਲਾ ਬਜ਼ੁਰਗ ਵੱਲੋਂ ਇੱਕ ਛੋਟੀ ਜਿਹੀ ਬੱਚੀ ਦੇ ਨਾਲ ਗਲਤ ਹਰਕਤ ਕੀਤੀ ਗਈ, ਰਾਤ ਤੁਹਾਡੇ ਵੱਲੋਂ ਪਹਿਰਾ ਦਿੱਤਾ ਗਿਆ ਅਤੇ ਉਸ 'ਤੇ ਅਗਲਾ ਪਰਚਾ ਵੀ ਦਰਜ ਕਰਾਇਆ ਗਿਆ।
ਜੀ ਕੀ ਫਤਿਹ ਜੀ।
ਕੀ ਸੀ ਮਾਮਲਾ, ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿੰਨੇ ਸਾਲ ਦੀ ਸੀ ਉਹ ਬੱਚੀ ਜਿਹੜੀ ਸੀ?
ਇਹ ਜੀ ਇੱਦਾਂ ਵਾ, ਇਹ ਫਤਿਹਗੜ੍ਹ ਚੂੜੀਆਂ ਰੋਡ 'ਤੇ ਕਲੋਨੀ ਆ, ਬਾਬਾ ਦੀਪ ਸਿੰਘ ਕਲੋਨੀ। ਉੱਥੇ ਇਹ ਜਿਹੜੀ ਘਟਨਾ ਇਹ ਦੋ ਦਿਨ ਪਹਿਲਾਂ ਹੋਈ ਸੀ। ਸਾਨੂੰ ਜਿੱਦਣ ਪਤਾ ਲੱਗਾ ਸੀ, ਜਿਹੜਾ ਬੀਤਾ ਦਿਨ ਗਿਆ ਵਾ, ਪਰਸੋਂ ਦੀ ਗੱਲ ਆ, ਸਾਨੂੰ ਜਿਸ ਦਿਨ ਪਤਾ ਲੱਗਾ ਸੀ ਉੱਦਣ ਪਰਿਵਾਰ ਨੂੰ ਵੀ ਉੱਦਣ ਹੀ ਪਤਾ ਲੱਗਾ ਸੀ। ਲੱਗਦਾ ਕਿ ਗੁਆਂਢ ਮੁਹੱਲੇ ਨੇ ਦੱਸਿਆ ਵੀ ਤੁਹਾਡੀ ਬੱਚੀ ਨਾਲ ਆਹ ਹਰਕਤ ਹੋਈ ਆ ਅਤੇ ਤੁਹਾਡੀ ਬੱਚੀ ਦਰਦ ਨਾਲ ਤੜਫ ਰਹੀ ਆ। ਉਹ ਜਦੋਂ ਉਹ ਫਿਰ ਲਾਗੇ ਮੁਹੱਲੇ ਵਾਲੇ ਮਦਦ ਕਰਦੇ ਨੇ, ਥਾਣੇ ਲੈ ਕੇ ਆਉਂਦੇ ਸਾਨੂੰ, ਸਾਡਾ ਸਿੰਘ ਫੋਨ ਕਰ ਦਿੰਦਾ ਵਾ, ਅਸੀਂ ਮੌਕੇ 'ਤੇ ਪਹੁੰਚਦੇ ਹਾਂ, ਅਸੀਂ ਜਾ ਕੇ ਸਾਰੀ ਕਾਰਵਾਈ ਦੀ ਜਾਂਚ ਲੈਂਦੇ ਹਾਂ, ਜੋ ਵੀ ਘਟਨਾ ਹੋਈ। ਪਤਾ ਲੱਗਿਆ ਕਿ ਬੰਦੇ ਦੀ ਜਿਹੜਾ ਦੋਸ਼ੀ ਆ ਉਹਦੀ ਉਮਰ ਆ ਪਝੱਤਰ ਤੋਂ ਅੱਸੀ ਸਾਲ, ਇੱਕ ਬਜ਼ੁਰਗ ਆ, ਈਵਨ ਕਿ ਕਹਿ ਲਈਏ ਕਿ ਆਪਾਂ ਕਿਸੇ ਦਾ ਜਿਸ ਤਰ੍ਹਾਂ ਕਿ ਦਾਦੇ ਦੀ ਉਮਰ ਦਾ ਕਹਿ ਲਓ ਉਹ ਬੱਚੇ, ਅਤੇ ਬੱਚੀ ਦੀ ਉਮਰ ਕਿੰਨੀ ਆ? ਨੌ ਸਾਲ। ਬੱਚੀ ਦੀ ਸਿਰਫ ਨੌ ਉਮਰ ਨੌ ਸਾਲ ਸੀ ਅਤੇ ਬੱਚੀ ਜਦੋਂ ਅਸੀਂ ਵੇਖੀ ਦਰਦ ਨਾਲ ਤੜਫ ਰਹੀ ਸੀ।
ਪਰ ਗੱਲ ਕਰੀਏ ਰਾਜਵੀਰ ਜੀ, ਕਿਸ ਤਰ੍ਹਾਂ ਦੇ ਸਾਡਾ ਪੰਜਾਬ ਕਿਹੜੇ ਰਾਵਾਂ ਤੁਰ ਪਿਆ ਵਾ? ਅਸੀਂ ਦੇਖਦੇ ਹਾਂ ਵੀ ਰਾਜ, ਖਾਸ ਕਰਕੇ ਪੰਜਾਬ ਦੀ ਗੱਲ ਕਰੀਏ, ਗੁਰੂਆਂ ਪੀਰਾਂ ਧਰਤੀ ਕਿਹਾ ਸੀ, ਜਰਨੈਲ ਇੱਥੇ ਪੰਜਾਬ ਦੀ ਧਰਤੀ ਤੋਂ ਪੈਦਾ ਹੋਏ ਨੇ, ਪਰ ਹੁਣ ਕੀ ਹਾਲਾਤ ਹੋ ਗਏ ਨੇ, ਸਾਡੀਆਂ ਬੱਚੀਆਂ ਤੱਕ ਜਿਹੜੀਆਂ ਸੇਵ ਨਹੀਂ ਆ। ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ, ਆਏ ਦਿਨ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਆਏ ਦਿਨ ਇਸ ਤਰ੍ਹਾਂ ਦੇ ਜਿਹੜੇ ਗਲਤ ਹਰਕਤਾਂ ਹੁੰਦੀਆਂ ਨੇ ਦੋਸ਼ੀਆਂ ਵੱਲੋਂ ਸਾਡੀ ਧੀਆਂ ਭੈਣਾਂ ਨਾਲ। ਆਪਣੇ ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਵਾਂਗੇ? ਕਿੱਥੇ ਸਾਡਾ ਪੰਜਾਬ ਜਿਹੜਾ ਵਾ ਕਿਹੜੇ ਦਾਤੇ ਖੜਾ ਵਾ ਉਸ ਟਾਈਮ?
ਇਹਦੇ ਵੇਖੋ ਜੀ, ਸਾਡੇ ਨਾ ਕਾਨੂੰਨ ਦੇ ਵਿੱਚ ਜਿਹੜੇ ਕਮੀਆਂ ਆ ਗਈਆਂ ਵਾ, ਕਮੀਆਂ ਨਾ ਆਉਣ ਦੇ ਕਾਰਨ ਹੀ ਆਹ ਕੁਝ ਹੋਣ ਡਿਆ ਵਾ। ਨਹੀਂ ਤਾਂ ਜਿੱਥੇ ਅਸਾਂ ਸਿੱਖਾਂ ਨੇ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਸੀ, ਅੱਜ ਸਾਡੀਆਂ ਧੀਆਂ ਭੈਣਾਂ ਨਾਲ ਹੋਣ ਡਿਆ। ਬੀਤੇ ਜਿਹੜੇ ਦਿਨ ਸੀ, ਇੱਕ ਪ੍ਰਤਾਪ ਨਗਰ ਅੰਮ੍ਰਿਤਸਰ ਦੇ ਵਿੱਚ ਘਟਨਾ ਹੁੰਦੀ ਆ, ਮੋਗੇ ਦੇ ਵਿੱਚ ਭਿੰਡਰ ਕਲਾਂ ਉੱਥੇ ਬੱਚੀ ਨਾਲ ਹਰਕਤ ਹੁੰਦੀ, ਤੀਜੀ ਆ ਪੰਜਾਬ ਦੀ ਘਟਨਾ ਫਿਰ ਅੰਮ੍ਰਿਤਸਰ ਦੀ ਆ ਗਈ, ਜਿਹੜੀ ਪ੍ਰਵਾਸੀ ਆ ਜੀ, ਉਹ ਉਹ ਪ੍ਰਵਾਸੀ ਸੀ। ਮੈਂ ਤੁਹਾਡੀ
ਪਰ ਗੱਲ ਕਰੀਏ ਅਕਾਲੀ ਜੀ, ਬਿਲਕੁਲ ਜਿਹੜੀਆਂ ਘਟਨਾਵਾਂ ਤੁਸੀਂ ਦੱਸੀਆਂ ਵਾ, ਤਿੰਨ ਘਟਨਾਵਾਂ ਜਿਹੜੀਆਂ ਵਾ, ਦੋ ਘਟਨਾਵਾਂ ਅੰਮ੍ਰਿਤਸਰ ਦੀਆਂ ਸੀ, ਜਿਹੜੀ ਕਿ ਪ੍ਰਤਾਪ ਨਗਰ ਦੀ ਸੀ, ਉਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਪ੍ਰਤਾਪ ਨਗਰ ਘਟਨਾ ਕੀ ਹੋਈ ਸੀ ਤੇ ਉਹ ਕਿਹੜਾ ਸਿੰਘ ਸੀ ਜਿਸ ਵੱਲੋਂ ਘਟਨਾ ਕੀਤੀ ਗਈ ਸੀ। ਜੋ ਤੁਹਾਨੂੰ ਪਤਾ ਲੱਗਾ ਫਿਰ ਕਿੰਨਾ ਕੁ ਆਪਣੇ ਆਪ ਨੂੰ ਸ਼ਰਮ ਮਹਿਸੂਸ ਕੀਤਾ ਵੀ ਸਿੰਘ ਤੇ ਹਮੇਸ਼ਾ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਉਂਦੇ ਨੇ, ਇਹ ਕਿਹੜਾ ਸਿੰਘ ਜੰਮ ਪਿਆ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਖਰਾਬ ਕਰ ਰਿਹਾ ਸੀ? ਉਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਉਹ ਵੀਡੀਓ ਕੀ ਸੀ ਤੇ ਘਟਨਾ ਕੀ ਹੋਈ ਸੀ ਉਹ?
ਨਹੀਂ ਜੀ, ਉਹਨੂੰ ਅਸੀਂ ਸਿੰਘ ਬਤੌਰ ਨਹੀਂ ਕਹਿ ਸਕਦੇ। ਇਹੋ ਜਿਹੀ ਜਿਹੜਾ ਹਰਕਤ ਕਰਦਾ ਨਾ, ਉਹ ਸਿੰਘ ਨਹੀਂ ਉਹਦਾ, ਉਹ ਤਾਂ ਗੰਦਾ ਬੰਦਾ ਵਾ। ਉਹ ਤਾਂ ਮਾਂ ਪਿਓ ਦਾ ਇੱਕ ਬੀਜ ਗੰਦਾ ਜਿਹੜਾ ਜੰਮਿਆ ਨਾ, ਉਹ ਕਲੰਕਿਤ ਆ। ਉਹਨੂੰ ਸਿੰਘ ਦਾ ਨਾਂ ਤੇ ਦੇਣਾ ਵੀ ਬਹੁਤ ਛੋਟੀ ਗੱਲ ਹੋ ਗਈ ਆ। ਉਹ ਸਿੰਘ ਨਹੀਂ ਹੋ ਸਕਦਾ, ਕਿਉਂਕਿ ਸਿੰਘ ਦਾ ਤਾਂ ਇੱਕ ਕਿਰਦਾਰ ਇਹੋ ਜਿਹਾ ਸੀ ਕਿ ਕਿਸੇ ਧੀ ਭੈਣ ਦੀ ਕੋਈ ਇੱਜ਼ਤ ਤੇ ਕੋਈ ਮਸਲਾ ਹੁੰਦਾ ਸੀ ਨਾ, ਤਾਂ ਉਹ ਭੱਜ ਕੇ ਸਿੱਖਾਂ ਵੱਲ ਚੱਲ ਜਾਂਦੀ ਸੀ। ਉਹਨੂੰ ਪਤਾ ਹੁੰਦਾ ਸੀ ਕਿ ਸਿੱਖ ਹਮੇਸ਼ਾ ਸਾਡੀ ਰੱਖਿਆ ਲਈ ਖੜ੍ਹਦੇ ਆਏ ਨੇ। ਅਤੇ ਇਹ ਤਾਂ ਗੰਦੀਆਂ ਹਰਕਤਾਂ ਕਰਨ ਡੇ। ਇੱਕ ਛੋਟੀ ਜਿਹੀ ਬੱਚੀ, ਉਹ ਵੀ ਮੇ ਮੇਰੇ ਖਿਆਲ ਨਾਲ ਛੇ ਜਾਂ ਸੱਤ ਸਾਲ ਦੀ ਉਹਦੀ ਉਮਰ ਹੋਣੀ ਆ, ਅਤੇ ਉਹਦੀ ਮਾਤਾ ਜਿਹੜੀ ਆ ਉਹ ਵਿਚਾਰੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ, ਨਾਲ ਬੱਚਿਆਂ ਨੂੰ ਲੈ ਕੇ ਜਾਂਦੀ ਸੀ ਅਤੇ ਉਹ ਨਾਲ ਹੀ ਲੈ ਆਉਂਦੀ ਸੀ। ਅਤੇ ਉਹ ਜਦੋਂ ਸਕੂਲਾਂ ਤੋਂ ਸਕੂਲ ਤੋਂ ਛੁੱਟੀ ਕਰਕੇ ਜਾਣ ਡਈ ਸੀ ਤਾਂ ਉਹ ਬੱਚਿਆਂ ਨੇ ਇਹ ਹਰਕਤ ਕੀਤੀ ਉਹ ਬੱਚੇ ਨਾਲ। ਅਤੇ ਉਸ ਤੋਂ ਬਾਅਦ ਜੋ ਵੀ ਚਲੋ ਪੁਲਿਸ ਨੇ ਬਹੁਤ ਵਧੀਆ ਆਪਣਾ ਕੰਮ ਕੀਤਾ, ਰਾਤੋਂ ਰਾਤ ਬੰਦਾ ਚੁੱਕ ਲਿਆ। ਉਸ ਤੋਂ ਬਾਅਦ ਜਿਹੜੀ ਘਟਨਾ ਹੋਈ ਆ ਭਿੰਡਰ ਕਲਾਂ ਦੀ, ਭਿੰਡਰ ਕਲਾਂ ਜਿਹੜੀ ਅੰਮ੍ਰਿਤਪਾਲ ਮਹਿਰੋਂ ਨੇ ਐਕਸਪੋਜ਼ ਕੀਤਾ ਵਾ, ਉਹ ਵੀ ਛੋਟੀ ਬੱਚੀ ਆ ਜੀ, ਉਹਦੀ ਵੀ ਮਹਿਜ਼ ਉਮਰ ਇੰਨੀ ਆ। ਤੀਜੀ ਜਿਹੜੀ ਘਟਨਾ ਹੁੰਦੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਫਿਰ ਫਤਿਹਗੜ੍ਹ ਚੂੜੀਆਂ ਰੋਡ 'ਤੇ, ਉਹਦੀ ਵੀ ਉਮਰ ਨੌ ਸਾਲ ਦੀ ਆ।
ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਨੇ ਸਾਡੇ ਪੰਜਾਬ ਦੇ, ਨਾ ਨਸ਼ਾ ਬੰਦ, ਨਾ ਬਲਾਤਕਾਰ ਦੇ, ਨਾ ਕੋਈ ਦੋਸ਼ੀ ਦਾ ਕੋਈ ਕਾਰਵਾਈ। ਜੇ ਕਾਰਵਾਈਆਂ ਹੁੰਦੀਆਂ ਵੀ ਆ ਬਲਾਤਕਾਰ ਦੀਆਂ ਤੇ ਕੀ ਆ ਕਲਾ ਕਾਰਵਾਈ ਜੀ, ਦੋਸ਼ੀ ਜੇਲ੍ਹ 'ਚ ਆ, ਪਰ ਕੀ ਉਹਦੇ ਨਾਲ ਸਾਨੂੰ ਸੰਤੁਸ਼ਟੀ ਮਿਲ ਜਾਂਦੀ ਹੈ? ਪਰਿਵਾਰ ਨੂੰ ਸੰਤੁਸ਼ਟੀ ਮਿਲ ਜਾਂਦੀ ਹੈ? ਕਿ ਜੇ ਮੈਂ ਸਵਾਲ ਕਰਾਂ ਪੁਲਿਸ ਵਾਲਿਆਂ ਨੂੰ, ਜੇ ਕਿਤੇ ਪੁਲਿਸ ਵਾਲਿਆਂ ਦੀ ਬੱਚੀ ਦੇ ਨਾਲ ਹਰਕਤ ਹੋ ਜੇ ਤੇ ਕੀ ਆਪਾਂ ਉਹ ਕਾਰਵਾਈ ਤੇ ਸੰਤੁਸ਼ਟੀ ਕਰ ਲਾਂਗੇ? ਮੇਰੇ ਖਿਆਲ ਨਾਲ ਤੇ ਨਾ ਸਾਨੂੰ ਤੇ ਸੰਤੁਸ਼ਟੀ ਹੁੰਦੀ ਨਹੀਂ, ਕਿ ਸ਼ਾਇਦ ਇਹਨਾਂ ਨੂੰ ਹੋ ਜਾਂਦੀ ਹੋਵੇ, ਪਰ ਜੇ ਅਸੀਂ ਅਸੀਂ ਮੈਂ ਖੁਦ ਹੀ ਗੱਲ ਕਰਾਂ, ਅਸੀਂ ਖਾਲਸਾ ਰਵਾਇਤ ਦੀਆਂ ਗੱਲਾਂ ਕਰਾਂ ਤੇ ਸਾਨੂੰ ਮੌਕੇ ਤੇ ਝਟਕਣਾ ਚਾਹੀਦਾ ਸੀ ਕਿ ਦੋਸ਼ੀ ਦਾ ਉਸੇ ਟਾਈਮ ਗਾਟਾ ਲਾ ਦਿਓ, ਚੜ੍ਹਦੀ ਕਲਾ ਹੋ ਜਾਂਦੀ ਆ। ਇੱਕ ਵਾਰੀ ਕਾਰਜ ਹੋ ਜੇ ਨਾ, ਜੇ ਦੂਜੀ ਵਾਰੀ ਦਸ ਵਾਰੀ ਸੋਚਦਾ ਵਾ ਬੰਦਾ ਕਾਰਜ ਕਰਨ ਲੱਗਿਆ।
ਪਰ ਗੱਲ ਕਰੀਏ ਰਾਜਵੀਰ ਅਕਾਲੀ ਜੀ, ਹਮੇਸ਼ਾ ਤੁਸੀਂ ਹੱਕ ਦੇ ਸੱਚ ਦੇ ਪਹਿਰੇ ਤੇ ਖੜੇ ਹੋ, ਅਸੀਂ ਦੇਖਿਆ। ਪਰ ਜਿਹੜੀਆਂ ਦੋ ਘਟਨਾਵਾਂ ਹੋਈਆਂ ਨੇ, ਇੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ, ਜਿਹੜੀ ਕਿ ਪ੍ਰਤਾਪ ਨਗਰ ਦੀ ਜਿਹੜੀ ਘਟਨਾ ਹੋਈ ਆ, ਤੁਸੀਂ ਕਹਿ ਰਹੇ ਹੋ ਵੀ ਸਿੰਘ ਨਹੀਂ ਹੈਗਾ, ਪਰ ਅਸੀਂ ਦੇਖ ਲਿਆ ਵੀ ਵੀਡੀਓ ਵਿੱਚ ਉਹ ਸਰਦਾਰ ਸੀ। ਕਿਤੇ ਸਰਦਾਰ ਦਾ ਕਿਰਦਾਰ ਬਹੁਤ ਵੱਡਾ ਸਰਦਾਰ ਦਾ ਕਿਰਦਾਰ ਹੁੰਦਾ, ਜਿਹਦੇ ਸਿਰ ਤੇ ਪੱਗ ਸਜਾਈ ਜਾਂਦੀ ਆ, ਉਹਨੂੰ ਸਰਦਾਰ ਨਾਮ ਦਿੱਤਾ ਜਾਂਦਾ ਵਾ। ਤੁਸੀਂ ਦੇਖਿਆ ਵੀ ਬੱਚੀਆਂ ਜਦੋਂ ਗਲੀ ਵਿੱਚ ਲੰਘਦੀਆਂ ਹੁੰਦੀਆਂ ਨੇ, ਉਹ ਆਪਣਾ ਪ੍ਰਾਈਵੇਟ ਪਾਰਟ ਜਿਹੜਾ ਵਾ ਉਸ ਬੱਚੀਆਂ ਦੇ ਮੂੰਹ ਨਾਲ ਛੂੰਹਦਾ ਵਾ। ਜਦੋਂ ਇਹ ਵੀਡੀਓ ਵਾਇਰਲ ਹੁੰਦੀ ਆ, ਪੁਲਿਸ ਦੀ ਅਸੀਂ ਸ਼ਾਬਾਸ਼ ਕਰਦੇ ਆ, ਅੰਮ੍ਰਿਤਸਰ ਸਾਹਿਬ ਪੁਲਿਸ ਦੀ, ਬਹੁਤ ਵੱਡਾ ਪੁਲਿਸ ਦਾ ਉਪਰਾਲਾ ਸੀ। ਜਦੋਂ ਵੀ ਵੀਡੀਓ ਵਾਇਰਲ ਹੁੰਦੀ ਆ, ਪੁਲਿਸ ਵੱਲੋਂ ਜਿਹੜੀ ਕਿ ਪਾਸਕੋ ਐਕਟ ਜਿਹੜਾ ਲਗਾਇਆ ਜਾਂਦਾ ਉਸ ਬੰਦੇ ਉੱਤੇ ਤੇ ਉਸਨੂੰ ਜੇਲ੍ਹ ਭੇਜਿਆ ਜਾਂਦਾ ਵਾ। ਤੇ ਉਸ ਤੋਂ ਬਾਅਦ ਦੂਸਰੀ ਜਿਹੜੀ ਤੁਸੀਂ ਘਟਨਾ ਦੱਸ ਰਹੇ ਹੋ ਪਿੰਡ ਰੋਡੇ, ਪਿੰਡ ਭਿੰਡਰ ਦੀ, ਸੌਰੀ ਪਿੰਡ ਭਿੰਡਰ ਦੀ, ਮੋਗੇ ਦੇ ਲਾਗੇ ਦੀ, ਉਹ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਉਹ 'ਚ ਵੀ ਉਹ ਸਰਦਾਰ ਆ, ਉਹ 'ਚ ਵੀ ਸਰਦਾਰ ਆ ਤੇ ਬੱਚੀਆਂ ਲਾਗੋਂ ਲੰਘ ਰਹੀਆਂ, ਛੋਟੀ ਛੋਟੀਆਂ ਬੱਚੀਆਂ ਅੱਠ ਨੌ ਦਸ ਸਾਲ ਦੀਆਂ, ਉਹਨਾਂ ਨਾਲ ਵੀ ਗਲਤ ਹਰਕਤਾਂ ਕਰਦਾ। ਉਹ ਵੀ ਬਾਜ਼ਾਰ ਵਿੱਚ, ਗਲੀ ਵਿੱਚ, ਬਿਲਕੁਲ ਡਰਿਆ ਨਹੀਂ ਵੀ ਕੈਮਰਾ ਲੱਗਾ ਵਾ, ਕਦੇ ਕੋਈ ਦੇਖ ਲੂਗਾ। ਕਿਉਂ ਜਦੋਂ ਸਰਦਾਰ ਦੀ ਕਿਰਦਾਰ ਦੀ ਗੱਲ ਆਉਂਦੀ ਆ ਜਾਂ ਜਿਹਦੇ ਸਿਰ ਤੇ ਪੱਗ ਬੰਨੀ ਹੁੰਦੀ ਆ, ਤੇ ਲੋਕ ਬੜਾ ਮਾਣ ਮਹਿਸੂਸ ਕਰਦੇ ਨੇ ਵੀ ਇਹ ਭਾਈ ਸਰਦਾਰ ਆ, ਸਾਡੀਆਂ ਧੀਆਂ ਭੈਣਾਂ ਸੇਵ ਨੇ। ਪਰ ਜਦੋਂ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ, ਕਿਤੇ ਕਿਤੇ ਆਪਣੇ ਆਪ ਤੇ ਸ਼ਰਮ ਮਹਿਸੂਸ ਹੁੰਦੀ ਆ ਵੀ ਕਿਹੜੇ ਹਾਲਾਤਾਂ ਵਿੱਚ ਇਹ ਕਿਹੜੇ ਲੋਕ ਨੇ ਜਿਹੜੇ ਭੇੜੀਏ ਦਾ ਰੂਪ ਧਾਰਨ ਕਰ ਗਏ ਨੇ।
ਬਿਲਕੁਲ ਜੀ, ਇਹਦੇ ਵਿੱਚ ਘਾਟ ਪਰਿਵਾਰਾਂ ਦੀ ਵੀ ਆ ਜਾਂਦੀ ਆ। ਜਿੱਥੇ ਆਪਾਂ ਗੱਲ ਕਰੀਏ ਨਾ ਕਿ ਇੱਥੇ ਕਿਰਦਾਰ ਸਰਦਾਰ ਦਾ ਜੀ ਵੇਖਿਆ ਜਾਵੇ, ਉੱਥੇ ਪਰਿਵਾਰ ਨੂੰ ਵੀ ਵੇਖਣਾ ਚਾਹੀਦਾ ਵੀ ਅਸੀਂ ਆਪਣੇ ਬੱਚੇ ਨੂੰ ਕੀ ਸਿਖਾਉਣ ਡਏ ਆ, ਕਿ ਅਸੀਂ ਆਹ ਆਪਣੇ ਬੱਚੇ ਨੂੰ ਸਿਖਾਇਆ ਵਾ। ਜਿੱਥੇ ਅਸੀਂ ਰੋਂਦੇ ਆ, ਪਿੱਟਦੇ ਆ ਵੀ ਆਪਣੇ ਗੁਰੂ ਨਾਲ ਜੁੜੋ, ਤੁਹਾਨੂੰ ਗੁਰੂ ਨੇ ਤੁਹਾਨੂੰ ਹਰ ਇੱਕ ਚੀਜ਼ ਬਖਸ਼ੀ ਹੋਈ ਆ, ਤੁਹਾਨੂੰ ਗੱਤਕਾ ਬਖਸ਼ਿਆ ਵਾ, ਤੁਹਾਨੂੰ ਬਾਣੀ ਬਖਸ਼ੀ ਆ, ਤੁਹਾਨੂੰ ਘਰ ਦਿੱਤਾ ਹੋਇਆ ਵਾ, ਪਰ ਜੇ ਅਸੀਂ ਫਿਰ ਵੀ ਕੰਜਰਖਾਨੇ ਨੂੰ ਐਗਜ਼ੈਪਟ ਕਰੀਏ, ਫਿਰ ਤਾਂ ਲਾਜ਼ਮੀ ਆ ਨਾ ਇਹਨਾਂ ਦੇ ਜਿਹੜੇ ਫਿਰ ਗਾਂਹ ਬੱਚੇ ਆ ਉਹ ਫਿਰ ਇਹੋ ਜਿਹੇ ਕਰਨਗੇ ਤੇ ਫਿਰ ਉਹਨਾਂ ਦੇ ਸਿਰ 'ਚ ਸਵਾਹ ਹੀ ਪੈਣੀ ਆ। ਫਿਰ ਉੱਥੇ ਸਰਦਾਰ ਨਹੀਂ ਆ ਜਾਂਦਾ, ਉੱਥੇ ਫਿਰ ਇਹੋ ਜਿਹੇ ਗਾਂਧੀ ਸਾਬਤ ਹੁੰਦੇ ਨੇ। ਉਹਨਾਂ ਨੂੰ ਸਰਦਾਰ ਨਾ ਆਪਾਂ ਕਹੀਏ, ਕਿਉਂਕਿ ਸਰਦਾਰਾਂ ਦਾ ਕਿਰਦਾਰ ਬੜਾ ਉੱਚਾ ਸੁੱਚਾ ਰਿਹਾ ਵਾ। ਆਪਾਂ ਜੇ ਪਿਛੋਕੜ ਤੋਂ ਵੇਖੀਏ, ਜੇ ਆਪਣਾ ਪੁਰਾਣਾ ਇਤਿਹਾਸ ਵੇਖੀਏ, ਚੁਰਾਸੀ ਵੇਲਾ ਵੇਖ ਲਈਏ, ਉੱਥੇ ਵੀ ਸਾਡੇ ਆਪਣੇ ਸਿੰਘ ਸੰਤਾਂ ਦੇ ਵੇਲੇ ਦੀ ਗੱਲਾਂ ਕਰੀਏ, ਤੇ ਜੇ ਆਪਾਂ ਬਾਰਡਰ ਦੀ ਗੱਲ ਕਰੀਏ ਤਾਂ ਉੱਥੇ ਵੀ ਸਰਦਾਰਾਂ ਦੀਆਂ ਪਹਿਲੀ ਆਈ ਆ ਸ਼ਹੀਦੀਆਂ ਵੇਲੇ। ਤੇ ਜੇ ਇਹਨਾਂ ਨੂੰ ਅਸੀਂ ਉਹਨਾਂ ਨਾਲ ਕੰਪੈਰੀਜ਼ਨ ਕਰੀਏ ਤਾਂ ਬੜੀ ਵੀ ਗਲਤ ਗੱਲ ਹੋ ਜਾਂਦੀ। ਇਹ ਸਰਦਾਰ ਨਹੀਂ ਆ, ਇਹ ਕਲੰਕਿਤ ਆ, ਇਹ ਸਿਰਫ ਬਦਨਾਮੀ ਕਰਨੀ ਆਏ ਨੇ ਇਹੋ ਜਿਹੇ, ਇਹ ਗੰਦੇ ਨੇ ਇਹੋ ਜਿਹੇ ਆਂਡੇ।
ਬਿਲਕੁਲ ਜੀ, ਗੱਲ ਕਰੀਏ ਰਾਜਵੀਰ ਅਕਾਲੀ ਜੀ, ਪਿਛਲੇ ਦਿਨ ਤੁਸੀਂ ਦੇਖਿਆ ਵੀ ਕਲ- ਕਲਕੱਤੇ ਵਿੱਚ ਇੱਕ ਡਾਕਟਰ ਦੇ ਨਾਲ ਬਲਾਤਕਾਰ ਹੁੰਦਾ ਵਾ, ਤੇ ਅਸੀਂ ਦੇਖਿਆ ਵੀ ਡਾਕਟਰ ਦੀ ਜਿਹੜੀ ਮਾਤਾ ਜੀ ਸੀ ਉਸ ਦਾ ਬਿਆਨ ਆਇਆ ਸੀ ਵੀ ਜੇਕਰ ਉਸ ਜਗ੍ਹਾ ਤੇ ਮੇਰੀ ਧੀ ਦੀ ਜਗ੍ਹਾ ਤੇ ਸਰਦਾਰ ਹੁੰਦਾ ਤੇ ਸ਼ਾਇਦ ਮੇਰੀ ਧੀ ਨਾਲ ਇਸ ਤਰ੍ਹਾਂ ਦਾ ਬਲਾਤਕਾਰ ਨਾ ਹੁੰਦਾ, ਅੱਜ ਮੇਰੀ ਧੀ ਜਿੰਦਾ ਹੁੰਦੀ। ਕਿਉਂਕਿ ਸਰਦਾਰ ਤੇ ਲੋਕ ਵਿਸ਼ਵਾਸ ਬਹੁਤ ਕਰਦੇ ਨੇ, ਕਹਿੰਦੇ ਗੁਰੂ ਦਾ ਸਿੰਘ ਨੇ, ਜਿੱਥੇ ਕਿਤੇ ਸਰਦਾਰ ਚੱਲ ਜੇ ਨਾ ਤੇ ਲੋ ਉੱਥੇ ਧੀਆਂ ਭੈਣਾਂ ਜਿਹੜੀਆਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੀਆਂ ਨੇ ਵੀ ਹੁਣ ਗੁਰੂ ਦਾ ਸਿੰਘ ਆ ਗਿਆ, ਵੀ ਸਾਨੂੰ ਡਰਨ ਦੀ ਲੋੜ ਨਹੀਂ ਆ। ਇਹ ਅਸੀਂ ਅਕਸਰ ਗੱਲ ਦੇਖੀ ਆ, ਜਦੋਂ ਕਿਸੇ ਆਟੋ 'ਚ ਬਹਿੰਦੇ ਆ ਜਾਂ ਕਿਤੇ ਕੋਈ ਸਫ਼ਰ ਕਰਦੀਆਂ ਧੀਆਂ ਭੈਣਾਂ, ਤੇ ਖਾਸ ਕਰਕੇ ਪਰਿਵਾਰ ਵਾਲੇ ਕਹਿੰਦੇ ਨੇ ਭਾਈ ਉਸ ਆਟੋ 'ਚ ਬਹਿਣਾ ਵਾ ਜਿੱਥੇ ਕੋਈ ਸਰਦਾਰ ਬੈਠਾ ਹੋਵੇ, ਨਾ ਕਿ ਮੋਨਾ ਬੰਦਾ। ਇੰਨਾ ਵਿਸ਼ਵਾਸ ਕਰਦੇ ਨੇ ਸਰਦਾਰ ਤੇ। ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਕਿਤੇ ਕਿਤੇ ਜਿਹੜਾ ਇਸ ਚੀਜ਼ ਦਾ ਸਵਾਲੀਆ ਨਿਸ਼ਾਨ ਜ਼ਰੂਰ ਬਣਦਾ ਏ।
ਉਹ ਤਾਂ ਕਾਰਨ ਵੇਖੋ ਨਾ, ਵੇਖੋ ਜਿਹੜਾ ਜਿਹੜਾ ਜਿਹਦਾ ਤੇ ਕਿਰਦਾਰ ਆ, ਜਿਹੜਾ ਅੰਮ੍ਰਿਤਧਾਰੀ ਸਿੰਘ ਆ, ਉਹਨੂੰ ਤਾਂ ਗੁਰੂ ਸਾਹਿਬ ਨੇ ਬਾਣੀ ਵੱਲੋਂ ਸਾਫ਼ ਤੌਰ ਤੇ ਵਰਜਿਆ ਵਾ, ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੋ। ਜਿਹੜਾ ਤਾਂ ਬਾਣੀ ਦੇ ਆਧਾਰ ਤੇ ਚੱਲਦਾ ਪਿਆ ਵਾ, ਉਹਦਾ ਤੇ ਕਿਰਦਾਰ ਸਾਹਮਣੇ ਨਜ਼ਰ ਆਉਣ ਡਿਆ ਵਾ। ਤੇ ਜਿਹਦੇ ਮਨ ਦੇ ਵਿੱਚ ਹੈ ਹੀ ਮੈਲ ਆ, ਜਿਹਨੂੰ ਜਿਹਦੇ ਮਾਂ ਪਿਓ ਨੇ ਕੁਝ ਦੱਸਿਆ ਹੀ ਨਹੀਂ ਆ, ਉਹਨਾਂ ਨੇ ਤਾਂ ਫਿਰ ਇਹੋ ਹਰਕਤਾਂ ਹੀ ਕਰਨੀਆਂ ਤੇ ਬਾਅਦ 'ਚ ਸਿਰ ਸਵਾਈ ਪਾਉਣੀ ਆ। ਅਸੀਂ ਕਿਰਦਾਰ ਦੀ ਗੱਲ ਕਰੀਏ ਨਾ, ਜਿਹੜਾ ਗੁਰੂ ਸਾਹਿਬ ਦੇ ਪਾਏ ਪੂਰਨਾ ਤੇ ਚੱਲਣ ਡਿਆ ਵਾ, ਉਹਦੇ ਵੱਲੋਂ ਕੋਈ ਸ਼ੰਕਾ ਨਹੀਂ ਆ। ਔਰ ਗੱਲਾਂ ਵੀ ਉਹਨਾਂ ਦੀਆਂ, ਇਤਿਹਾਸ ਵੀ ਉਹਨਾਂ ਦੇ ਹੀ ਸੁਣਾਏ ਜਾਂਦੇ ਨੇ, ਕਿਉਂਕਿ ਉਹ ਗੁਰੂ ਸਾਹਿਬ ਦੇ ਬਚਨਾਂ ਦੇ ਉੱਤੇ ਚੱਲ ਰਹੇ ਨੇ, ਅਟੱਲ ਨੇ। ਜੇ ਆਪਾਂ ਕਲਕੱਤੇ ਦੀ ਘਟਨਾ ਦੀ ਗੱਲ ਕਰੀਏ ਨਾ, ਤੇ ਅੰਮ੍ਰਿਤਪਾਲ ਮਹਿਰੋਂ ਸਿੰਘ ਉੱਥੇ ਵੇਖ ਕੇ ਆਇਆ ਸੀ, ਮਿਲ ਕੇ ਆਇਆ ਸੀ ਪਰਿਵਾਰ ਨੂੰ, ਉਹਦੇ ਮਾਂ ਦੇ ਬਚਨ ਸੀ ਵੀ ਜੇ ਇਹ ਮੌਕੇ ਤੇ ਜੇ ਕਿਤੇ ਕੋਈ ਸਰਦਾਰ ਹੁੰਦਾ ਤੇ ਮੇਰੀ ਅੱਜ ਬੱਚੀ ਜਿੰਦਾ ਹੁੰਦੀ, ਬਲਾਤਕਾਰ ਨਾ ਹੁੰਦਾ। ਗੱਲ ਤਾਂ ਫਿਰ ਉਹ ਕਿਰਦਾਰ ਦੀ ਆਉਣੀ ਹੈ ਨਾ ਵੀ ਤੁਹਾਡਾ ਕਿਰਦਾਰ ਕਿੱਥੇ ਆ, ਤੁਸੀਂ ਗੁਰੂ ਦੇ ਬਚਨਾਂ ਤੇ ਚੱਲਣ ਡੇ ਜੇ ਕਿ ਨਹੀਂ ਚੱਲਣ ਡੇ ਜੇ। ਹੁਣ ਤੁਰਨ ਨੂੰ ਤਾਂ ਹੁਣ ਅੱਜ ਕੱਲ੍ਹ ਤਾਂ ਬਈਏ ਵੀ ਵੇਖਣ ਨੂੰ ਤੇ ਪਰਨਾ ਬੰਨ੍ਹ ਲੈਂਦੇ ਨੇ। ਤਾਂ ਗੱਲ ਕਿਰਦਾਰ ਦੀ ਆਉਣੀ ਆ, ਗੱਲ ਗੁਰੂ ਦੇ ਬਚਨਾਂ ਦੀ ਆਉਣੀ ਆ। ਇਹ ਆਪਾਂ ਹਰ ਇੱਕ ਜਿਹਨੂੰ ਇੱਕ ਤੱਕੜੀ 'ਚ ਨਹੀਂ ਤੋਲ ਸਕਦੇ। ਅੱਜ ਕੱਲ੍ਹ ਕਲਯੁੱਗ ਦਾ ਪਹਿਰਾ ਵਾ, ਕਲਯੁੱਗ ਦੇ ਹਿਸਾਬ ਨਾਲ ਬਹੁਤ ਕੁਝ ਹੋਣ ਡਿਆ ਵਾ, ਕਿਉਂਕਿ ਮਾਂ ਪਿਓ ਹੀ ਆਪਣੇ ਬੱਚਿਆਂ ਨੂੰ ਫੋਰਸ ਕਰਦੇ ਨੇ ਤੂੰ ਗੱਤਕੇ ਦੀਆਂ ਕਲਾਸਾਂ ਛੱਡ ਤੇ ਡਾਂਸ ਵਾਲੀਆਂ ਕਲਾਸਾਂ ਨੂੰ ਐਗਜ਼ੈਪਟ ਕਰ, ਤੇ ਫਿਰ ਨਤੀਜੇ ਇਹੋ ਜਿਹੇ ਸਾਹਮਣੇ ਆਉਂਦੇ ਜੀ ਜੋ ਤੁਹਾਡੇ ਹੋਣ ਡੇ ਨੇ।
ਬਿਲਕੁਲ ਜੀ, ਤੁਸੀਂ ਬਹੁਤ ਸੋਹਣੀ ਗੱਲਬਾਤ ਕੀਤੀ ਆ ਇਸ ਚੀਜ਼ ਨੂੰ ਲੈ ਕੇ ਵੀ ਬੱਚੇ ਆਪਣੇ ਜਿਹੜੇ ਮਾਂ ਪਿਓ ਨੇ ਆਪਣੇ ਬੱਚਿਆਂ ਨੂੰ ਗੱਤਕੇ ਛੱਡ ਕੇ ਤੇ ਅੱਜ ਕੱਲ੍ਹ ਜਿਹੜੀਆਂ ਅਸੀਂ ਦੇਖ ਰੀਲਾਂ ਬਣਾਉਣ ਵਾਸਤੇ ਜਿਹੜੀਆਂ ਕਹਿ ਦਿੰਦੇ ਨੇ ਵੀ ਰੀਲਾਂ ਬਣਾਓ। ਕੀ ਹਾਲਾਤ ਹੋ ਗਏ ਨੇ ਸਾਡੇ ਪੰਜਾਬ ਦੇ? ਕੀ ਲੱਗਦਾ ਜੇਕਰ ਅਸੀਂ ਦੇਖਿਆ ਕਈ ਅਜਿਹੇ ਸਿੱਖ ਪਰਿਵਾਰ ਨੇ ਜਾਂ ਅਜਿਹੇ ਲੋਕ ਨੇ ਜਿਹੜੇ ਖਾਸ ਕਰਕੇ ਆਪਣੇ ਬੱਚਿਆਂ ਨੂੰ ਗੱਤਕੇ ਵੱਲ ਜਾਂ ਗੁਰੂ ਸਾਹਿਬ ਦੇ ਵੱਲ ਲਾਉਣ ਦੀ ਬਜਾਏ ਰੀਲਾਂ ਬਣਾਉਣ ਵਾਸਤੇ ਕਹਿੰਦੇ ਨੇ ਵੀ ਡਾਂਸ ਤੇ ਰੀਲਾਂ ਬਣਾਓ ਜਾਂ ਗਿੱਧੇ ਭੰਗੜੇ ਵੱਲ ਜਾਓ। ਕੀ ਲੱਗਦਾ ਪੰਜਾਬ ਸਾਡਾ ਗਿੱਧੇ ਭੰਗੜੇ ਦਾ ਵੱਲ ਨਚਾਰ ਪੰਜਾਬ ਬਣ ਗਿਆ? ਪੰਜਾਬ ਹਮੇਸ਼ਾ ਸੂਰਮਿਆਂ ਦੀ ਧਰਤੀ ਕਿਹਾ ਜਾਂਦਾ ਵਾ। ਮਹਾਰਾਜਾ ਰਣਜੀਤ ਸਿੰਘ ਇਸ ਧਰਤੀ ਤੇ ਹੀ ਪੰਜਾਬ ਤੇ ਸੀ ਤੇ ਸੋਭਾ ਸੀ ਸਾਡੇ ਸਰਦਾਰ ਦੀ, ਹਰੀ ਸਿੰਘ ਨਲੂਏ ਵਰਗੇ ਸਰਦਾਰ ਸੀ, ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਸੀ। ਕੀ ਲੱਗਦਾ ਵੀ ਅੰਮ੍ਰਿਤਸਰ ਸਾਹਿਬ ਹੁਣ ਗੁਰੂ ਪੀਰਾਂ ਦੀ ਧਰਤੀ ਆ, ਗੁਰੂ ਰਾਮਦਾਸ ਧਰਤੀ ਆ, ਪਰ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ ਇਹ ਚੀਜ਼ ਲੈ ਕੇ, ਕੀ ਲੱਗਦਾ ਕਿਤੇ ਮਾਂ-ਬਾਪ ਦਾ ਵੀ ਇਸ ਚੀਜ਼ ਦੇ ਵਿੱਚ ਵੱਡਾ ਕਸੂਰ ਹੈਗਾ?
ਬਿਲਕੁਲ ਜੀ, ਮਾਂ ਪਿਓ ਦਾ ਸਭ ਨਾਲੋਂ ਵੱਡਾ ਰੋਲ ਹੁੰਦਾ ਵਾ ਇਹਦੇ ਵਿੱਚ ਬੱਚੇ ਦੇ ਜੀਵਨ ਦੇ ਵਿੱਚ, ਕਿਉਂਕਿ ਸਭ ਨਾਲੋਂ ਪਹਿਲੀ ਜਿਹੜੀ ਕਲਾਸ ਆ ਨਾ ਬੱਚੇ ਦੀ, ਉਹ ਮਾਂ ਪਿਓ ਤੋਂ ਸ਼ੁਰੂ ਹੁੰਦੀ ਆ। ਕਿਉਂਕਿ ਜੋ ਬੱਚਾ ਦੇਖਦਾ ਵਾ ਨਾ ਆਪਣੇ ਮਾਂ ਪਿਓ ਵੱਲ, ਸੋ ਹੀ ਸਿੱਖਦਾ ਵਾ। ਹੁਣ ਅੱਜ ਮੇਰਾ ਬੱਚਾ ਵਾ, ਮੈਂ ਜੇ ਦਸਤਾਰ ਸਜਾਉਂਦਾ, ਬਾਣਾ ਪਾ ਰਿਹਾ ਵਾ ਗੁਰੂ ਸਾਹਿਬ ਦਾ ਦਿੱਤਾ ਹੋਇਆ, ਆਫੀਸ਼ੀਅਲੀ ਆ ਬੱਚਾ ਮੇਰੇ ਵੱਲ ਵੇਖ ਕੇ ਮੇਰੇ ਸਿੱਖਦਾ ਪਿਆ ਵਾ। ਜੇ ਅਸੀਂ ਕਲਾਸਾਂ ਲਾਉਂਦੇ ਆ ਗੱਤਕੇ ਦੀਆਂ, ਮੇਰੀ ਭੁਜੰਗਣ ਆ ਅੱਠ ਸਾਲ ਦੀ ਹੈ, ਗੱਤਕੇ ਦੀ ਕਲਾਸ 'ਤੇ ਜਾਂਦੀ ਹੈ। ਇੱਕ ਡੇਢ ਸਾਲ ਦੀ ਭੁਜੰਗਣ ਆ ਮੇਰੀ ਛੋਟੀ, ਉਹ ਆਪਣੀ ਛੋਟੀ ਭੈਣ ਨੂੰ ਵੇਖ ਕੇ ਉਹ ਉਸੇ ਤਰ੍ਹਾਂ ਪੈਂਤਰਾ ਕਰਦੀ ਗੱਤਕੇ ਦੀ। ਹੁਣ ਉਹਨੂੰ ਅਸੀਂ ਸਿਖਾਉਣ ਥੋੜ੍ਹੀ ਡੇ ਆ, ਉਹ ਸਿੱਖਣ ਕਿੱਥੋਂ ਡਈ ਆ? ਸਾਡੇ ਤੋਂ। ਅਸੀਂ ਗੁਰੂਆਂ ਤੋਂ ਸਿੱਖਿਆ ਹੋਇਆ ਵਾ, ਅਸੀਂ ਆਪਣੇ ਕਿਰਦਾਰ ਵੱਲ ਚੱਲਣ ਡੇ ਆ ਨਾ, ਆਪਣੇ ਗੁਰੂ ਸਾਹਿਬ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਣ ਡੇ। ਅਤੇ ਜੇ ਇਹੋ ਹੀ ਕਿਸੇ ਨੇ ਉਹਨਾਂ ਨੂੰ ਤੋਰਿਆ ਹੁੰਦਾ ਵੀ ਨਹੀਂ ਤੁਸੀਂ ਰੀਲਾਂ ਬਣਾਉਣੀਆਂ ਵਾ, ਤੁਸੀਂ ਭੰਗੜੇ ਦੀਆਂ ਕਲਾਸਾਂ ਜੁਆਇਨ ਕਰੋ, ਤਾਂ ਜੇ ਸਾਡੇ ਬੱਚੇ ਨੇ ਕੱਲ੍ਹ ਨੂੰ ਵੱਡੀ ਹੋਣਾ ਵਾ ਤਾਂ ਕੀ ਗੱਲ ਉਹ ਡਾਂਸਰ ਨਹੀਂ ਬਣੂਗੀ? ਫਿਰ ਉਹ ਕੰਜਰ ਕਹਾਵਾਂਗੇ।
ਵੀ ਜੇ ਮੰਨ ਲਓ ਆਪਣੀ ਸਾਡੀ ਘਰ ਦੀ ਧੀ ਆ, ਉਹ ਅੱਜ ਨੱਚਣ ਦੀ ਸਕੂਲ ਦੇ ਵਿੱਚ ਡਾਂਸ ਦੇ ਜਿਹੜਾ ਪਾਰਟੀਸਪੇਟ ਕਰਦੀ ਆ, ਕੱਲ੍ਹ ਨੂੰ ਵਿਆਹਾਂ ਸ਼ਾਦੀਆਂ 'ਤੇ ਵੀ ਨੱਚੂਗੀ ਖੁਸ਼ੀ ਦੇ ਮਾਹੌਲ ਦੇ ਵਿੱਚ, ਫਿਰ ਕੱਲ੍ਹ ਨੂੰ ਕੋਈ ਸਟੇਜ ਆਏਗੀ ਉੱਥੇ ਵੀ ਨੱਚੇਗੀ, ਫਿਰ ਤਾਂ ਕੰਜਰ ਬਣ ਕੇ ਬਹਿ ਜਾਂਗੇ। ਇਹਨਾਂ ਨੇ ਇੱਕ ਨਾਂ ਦੇ ਦਿੱਤਾ ਹੋਇਆ ਜੀ ਪੰਜਾਬੀ ਵਿਰਸਾ, ਸਾਡਾ ਇਹ ਪੰਜਾਬੀ ਵਿਰਸਾ ਨਹੀਂ ਸੀ। ਇੱਕ ਛੋਟੀ ਜਿਹੀ ਗੱਲ ਫੋਰ ਐਗਜ਼ਾਮਪਲ ਦੇ ਦੇਵਾਂ, ਮਹਾਰਾਜਾ ਰਣਜੀਤ ਸਿੰਘ ਨੇ ਨਾ ਆਪਣਾ ਕੈਂਠਾ ਲਾਹ ਕੇ ਦਿੱਤਾ ਸੀ ਨਚਾਰ ਜਿਹੜੀ ਕੁੜੀ ਨੱਚਦੀ ਪਈ ਸੀ, ਤੇ ਅਕਾਲੀ ਫੂਲਾ ਸਿੰਘ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕੋੜਿਆਂ ਦੀ ਸਜ਼ਾ ਦਿੱਤੀ ਸੀ। ਕਾਰਨ ਸੀ ਕਿ ਉਹਨਾਂ ਨੇ ਅੱਗੋਂ ਟਿੱਪਣੀ ਪਤਾ ਕੀ ਕੀਤੀ ਸੀ ਕਿ ਮੈਂ ਇੱਕ ਰਾਜਾ ਵਾਂ, ਉਹਦੇ ਤੇਰੇ ਰਾਜੇ ਹੋਣ ਤੋਂ ਪਹਿਲਾਂ ਤੂੰ ਇੱਕ ਗੁਰੂ ਦਾ ਸਿੱਖ ਆ, ਤੂੰ ਅੰਮ੍ਰਿਤਧਾਰੀ ਸਿੱਖ ਆ, ਤੇ ਤੇਰਾ ਕਿਰਦਾਰ ਕੀ ਆ? ਉਹਨੂੰ ਕੋੜਿਆਂ ਦੀ ਸਜ਼ਾ ਦਿੱਤੀ ਸੀ। ਅੱਜ ਵੀ ਉਹ ਦਰਖਤ ਹੈਗਾ ਸ੍ਰੀ ਸੱਚਖੰਡ ਸਾਹਿਬ 'ਚ, ਉਹ ਵੇਖਿਓ ਅਜੇ ਵੀ ਦਰਖਤ ਮੌਜੂਦ ਆ। ਇਹੋ ਜਿਹੇ ਕਿਰਦਾਰ ਹੁੰਦੇ ਨੇ ਸਿੱਖਾਂ ਦੇ, ਸਰਦਾਰਾਂ ਦੇ। ਅੱਜ ਕੱਲ੍ਹ ਜਿਹੜੇ ਆ ਇਹਨਾਂ ਨੇ ਤੇ ਆਪਣੇ ਗੁਰੂ ਘਰ ਨਹੀਂ ਛੱਡੇ, ਇਹ ਉੱਥੇ ਜਾ ਕੇ ਰੀਲਾਂ ਪਾਣੀਆਂ, ਫੋਟੋਆਂ ਖਿੱਚ ਲਈਆਂ, ਰੀਲਾਂ ਪਾ ਲਈਆਂ। ਉਹ ਕਦੇ ਆਪਣੇ ਬੱਚਿਆਂ ਨੂੰ ਪੁੱਛੋ ਤਾਂ ਸਹੀ ਜਾ ਕੇ ਕਰਨ ਕੀ ਡੇ ਨੇ। ਜਦੋਂ ਅਸੀਂ ਆਪਣੇ ਬੱਚਿਆਂ ਦਾ ਧਿਆਨ ਹੀ ਨਹੀਂ ਰੱਖਣਾ ਤਾਂ ਫਿਰ ਆਫੀਸ਼ੀਅਲੀ ਇਹ ਚੀਜ਼ਾਂ ਸਾਹਮਣੇ ਆਉਣੀਆਂ ਹੀ ਆਉਣੀਆਂ ਵਾ। ਬੱਚੇ ਗਲਤ ਰਾਹ 'ਤੇ ਚੱਲਣਗੇ, ਬੱਚੇ ਗਲਤ ਰਾਹ 'ਤੇ ਹੀ ਫਿਰ ਉਹ ਜੋ ਹਾਲਾਤ ਦਿਖਣ ਡੇ ਨੇ ਸੋ ਹੀ ਸਾਹਮਣੇ ਆਉਣੇ ਆ।
ਬਿਲਕੁਲ ਰਾਜਵੀਰ ਦੀ ਗੱਲ ਕਰੀਏ, ਪਿਛਲੇ ਦਿਨੀ ਤੁਸੀਂ ਪਹਿਰਾ ਲਾਇਆ ਸੀ ਆਪਣੇ ਸਿੰਘਾਂ ਦੇ ਨਾਲ ਦਰਬਾਰ ਸਾਹਿਬ ਦੇ ਬਾਹਰ, ਜਿੱਥੇ ਕਿ ਪਰਿਕਰਮਾ ਵਾ ਜਾਂ ਜਿੱਥੇ ਉੱਥੇ ਹੈਰੀਟੇਜ ਸਟਰੀਟ ਆ, ਜਿੱਥੇ ਕਿ ਵੱਡੀ ਤਾਦਾਦ ਵਿੱਚ ਜਿਹੜੇ ਫੋਟੋਗ੍ਰਾਫਰ ਨੇ ਵੀਡੀਓ ਖਿੱਚਦੇ ਨੇ, ਫੋਟੋਆਂ ਬਣਾਉਂਦੇ ਨੇ, ਵੱਖ ਵੱਖ ਤਰ੍ਹਾਂ ਦੇ ਪੋਜ਼ ਬਣਾਉਂਦੇ ਨੇ। ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਸੀ, ਕੈਮਰੇ ਉਹਨਾਂ ਦੇ ਇੱਕ ਦੋ ਘੰਟਿਆਂ ਵਾਸਤੇ ਰੱਖੇ ਸਾਂਭੇ ਗਏ ਸੀ ਤੇ ਉਹਨਾਂ ਨੂੰ ਸਮਝਾਇਆ ਵੀ ਗਿਆ ਸੀ। ਉਸ ਵੀਡੀਓ ਚੱਲਣ ਤੋਂ ਬਾਅਦ ਬੜਿਆਂ ਨੇ ਚੰਗਾ ਵੀ ਕਿਹਾ ਵੀ ਗੁਰੂ ਦੇ ਘਰ ਦੇ ਇਸ ਤਰ੍ਹਾਂ ਦੇ ਨਹੀਂ ਹੋਣਾ ਚਾਹੀਦਾ, ਤੇ ਕਈਆਂ ਨੇ ਮਾੜਾ ਵੀ ਕਿਹਾ। ਤੁਸੀਂ ਵੀਡੀਓ ਸ਼ਾਇਦ ਦੇਖੀ ਹੋਣੀ, ਤੁਹਾਡੇ ਆਪਣੇ ਹੀ ਜਿਹੜੇ ਕਿ ਗੁਰੂ ਦੇ ਸਿੰਘ ਨੇ ਉਹਨਾਂ ਵੱਲੋਂ ਕਿਹਾ ਗਿਆ ਵੀ ਪੰਜਾਬੀ ਹਮੇਸ਼ਾ ਪੰਜਾਬੀ ਲੱਤਾਂ ਖਿੱਚਦੇ ਨੇ, ਕਹਿੰਦੇ ਇਹ ਬਹੁਤ ਮਾੜਾ ਕੀਤਾ। ਅੱਜ ਜਵਾਬ ਜ਼ਰੂਰ ਦੇ ਦਿਓ, ਕਿਉਂਕਿ ਜਦੋਂ ਪੰਜਾਬੀ ਦੀ ਪੰਜਾਬੀ ਲੱਤ ਕਹਿੰਦੇ ਖਿੱਚਦਾ ਤੇ ਕਿੰਨਾ ਕੁ ਜਾਇਜ਼ ਚੀਜ਼ ਹੈ, ਉਹ ਜਵਾਬ ਜ਼ਰੂਰ ਅੱਜ ਦੇ ਦਿਓ।
ਵੇਖੋ ਜੀ, ਜਿਹੜਾ ਕਾਰਜ ਅਸੀਂ ਕੀਤਾ ਨਾ, ਸਾਨੂੰ ਆਪਣੇ ਆਪ 'ਤੇ ਫਖਰ ਆ। ਅਸੀਂ ਕਿਸੇ ਨੂੰ ਪਹਿਲੀ ਗੱਲ ਤਾਂ ਇਹੋ ਜਿਹੀ ਕਿ ਆਮ ਬੰਦੇ ਨੂੰ ਮੈਂ ਜਵਾਬ ਦੇਣਾ ਸਮਝਦਾ ਹੀ ਨਹੀਂ ਆ। ਜੇ ਤੁਸੀਂ ਕਹਿਣ ਡੇ ਜੇ ਨਾ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜੇ ਹਾਲਾਤ ਪਹਿਲਾਂ ਸੀ ਹੁਣ ਦੇ ਨਹੀਂ, ਜਿਹੜੇ ਪਹਿਲਾਂ ਸੀ ਜਿਸ ਤਰ੍ਹਾਂ ਉੱਥੇ ਪੋਜ ਬਣਦੇ ਸੀ ਕਿ ਉਹ ਆਪਣੀ ਧੀ, ਆਪਣੀ ਭੈਣ, ਆਪਣੀ ਮਾਂ ਨੂੰ ਲਿਆ ਕੇ ਉਸੇ ਤਰ੍ਹਾਂ ਉੱਥੇ ਪੋਜ ਬਣਾ ਕੇ ਦੇਖ ਸਕਦਾ ਵਾ, ਰੀਲਾਂ ਬਣਾ ਸਕਦਾ ਵਾ, ਜੋ ਹਾਲਾਤ ਉੱਥੇ ਚੱਲਦੇ ਸੀ। ਇੱਥੇ ਲੱਤਾਂ ਖਿੱਚਣ ਵਾਲੀਆਂ ਗੱਲਾਂ ਨਹੀਂ, ਇੱਥੇ ਗੱਲ ਹੁੰਦੀ ਮਰਿਆਦਾ ਦੀ, ਗੱਲ ਹੁੰਦੀ ਅਸੂਲ ਦੀ। ਅੱਜ ਹਾਲਾਤ ਵੇਖਿਓ, ਉਸੇ ਕੈਮਰੇ ਵਾਲਿਆਂ ਨੂੰ ਜਾ ਕੇ ਪੁੱਛ ਕੇ ਵੀ ਤੁਸੀਂ ਕਿਹੋ ਜਿਹਾ ਕੰਮ ਕਰਨ ਡਏ ਜੇ, ਉਹਨਾਂ ਨੂੰ ਖਾਸ ਤੌਰ 'ਤੇ ਵਰਜਿਆ ਹੋਇਆ ਵਾ। ਜੇ ਰਹੀ ਗੱਲ ਕੈਮਰਿਆਂ ਦੀ, ਇੱਕ ਘੰਟੇ ਵਾਸਤੇ ਕੈਮਰੇ ਰੱਖੇ, ਕੈਮਰੇ ਦਿੱਤੇ ਗਏ ਨੇ, ਫਿਰ ਉਹਨਾਂ ਨੂੰ ਉਹਨਾਂ ਦੀ ਜਗ੍ਹਾ ਦਿੱਤੀ ਗਈ ਆ, ਨਾ ਕਿ ਉਹਨਾਂ ਵਾਸਤੇ ਕੋਈ ਪਾਰਟੀਕੂਲਰ ਜਗ੍ਹਾ ਵਾ। ਇਹ ਕੋਈ ਉਹਨਾਂ ਦੀ ਰਜਿਸਟਰੀ ਨਹੀਂ ਹੋਈ ਸੀ ਕਿ ਆਹ ਸਟਰੀਟ ਬਣ ਗਈ ਹੈ ਤਾਂ ਤੁਸੀਂ ਆਪਣਾ ਕੰਜਰਖਾਨਾ ਕਰੋ। ਪਹਿਲਾਂ ਸੀ ਵੇਖੋ ਭਾਜੀ, ਆਪਾਂ ਪਹਿਲਾਂ ਹੁੰਦੇ ਸੀ ਪੁਰਾਣੇ ਸਮੇਂ, ਅੱਜ ਤੋਂ ਵੀਹ ਪੱਚੀ ਸਾਲ ਪਿਛਾਂਹ ਚੱਲ ਜਾਓ, ਬੰਦਾ ਬਜ਼ੁਰਗ ਪਿੰਡੋਂ ਉੱਠਦਾ, ਗੁਰੂ ਸਾਹਿਬ ਦੇ ਚਰਨਾਂ 'ਚ ਆਉਂਦਾ ਸੀ, ਉਸ ਰਾਹ 'ਤੇ ਤੁਰਦਾ ਸੀ ਨਾ, ਉਹਦੇ ਮਨ ਦੇ ਭਾਵਨਾ ਇੱਕ ਸੰਤੁਸ਼ਟੀ ਮਿਲ ਜਾਂਦੀ ਸੀ। ਦਸਾਂ ਪਾਤਸ਼ਾਹ ਗੁਰੂ ਸਾਹਿਬ ਦੇ ਚਰਨਾਂ 'ਚ ਆਪਾਂ ਚੱਲੇ ਹਾਂ, ਰਾਜੀ ਹੋਣਾ, ਨਤਮਸਤਕ ਹੋਣਾ। ਅਤੇ ਅੱਜ ਆਪਾਂ ਜਾ ਕੇ ਜਦੋਂ ਵੇਖਣਾ ਵਾ ਤਰ੍ਹਾਂ ਤਰ੍ਹਾਂ ਦੇ, ਕਿਸੇ ਨੇ ਬਾਹਾਂ 'ਚ ਗਲ ਪਾਏ ਹੋਣਗੇ, ਕੋਈ ਐਂ ਨੂੰ ਜਾ ਕੇ ਗਾਣੇ ਲਾ ਕੇ ਬੈਠਾ, ਕੋਈ ਰੀਲਾਂ ਬਣਾਉਣ ਡਿਆ ਵਾ, ਤਾਂ ਉੱਥੇ ਕੀ ਮਹਿਸੂਸ ਕਰਨਗੇ?
ਭੈਣਾਂ ਉਸੇ ਰਾਹ ਤੇ ਚੱਲਣ ਡੀਆਂ ਵਾ, ਧੀਆਂ ਸਾਡੀਆਂ ਉਸੇ ਰਾਹ ਤੇ ਚੱਲਣ ਡੀਆਂ। ਜ਼ਰੂਰੀ ਥੋੜ੍ਹੀ ਕਿ ਸਾਰਿਆਂ ਨੇ ਕੰਜਰਖਾਨੇ ਨੂੰ ਐਗਜ਼ੈਪਟ ਕਰ ਲਿਆ ਵਾ। ਤੇ ਜਿਹੜੇ ਲੱਤਾਂ ਖਿੱਚਣ ਦੀ ਗੱਲ ਕਰਨ ਡੇ ਨੇ, ਉਹ ਫਿਰ ਜਾ ਕੇ ਆਪਣੀਆਂ ਧੀਆਂ ਭੈਣਾਂ ਨੂੰ ਲੈ ਕੇ ਤੇ ਉਹ ਵੀ ਕਰ ਲਿਆ ਕਰਨ। ਫਿਰ ਅਸੀਂ ਦੇਖਾਂਗੇ ਵੀ ਕਿਵੇਂ ਤੁਸੀਂ ਕਰਦੇ ਜੇ ਤੇ ਅਸੀਂ ਕਿਵੇਂ ਰੋਕਦੇ ਆ। ਉਹਨਾਂ ਦੀ ਕੋਈ ਪਾਰਟੀਕੂਲਰ ਜਗ੍ਹਾ ਥੋੜ੍ਹੀ ਆ। ਜੇ ਉਹਨਾਂ ਦੀ ਪਾਰਟੀਕੂਲਰ ਜਗ੍ਹਾ ਹੈਗੀ ਆ ਤਾਂ ਦੱਸਣ ਸਾਨੂੰ। ਜਿਨ੍ਹਾਂ ਦੀਆਂ ਦੁਕਾਨਾਂ ਹੈਗੀਆਂ, ਅਗਲੇ ਦੁਕਾਨਾਂ ਲਾ ਕੇ ਬੈਠੇ ਨੇ, ਕੰਮ ਕਰਨ ਡੇ ਨੇ, ਸਹੀ ਤਰੀਕੇ ਨਾਲ ਕੰਮ ਕਰਨ ਡੇ ਨੇ। ਤੇ ਇਹਨਾਂ ਦਾ ਕੰਮ ਕੀ ਸੀ? ਉਹ ਮੈਨੂੰ ਸਵਾਲ ਕਰਨ ਦੀ ਬਜਾਏ ਪਹਿਲਾਂ ਕੈਮਰੇ ਵਾਲਿਆਂ ਨੂੰ ਪੁੱਛਣ ਵੀ ਉਹ ਪਹਿਲਾਂ ਕੀ ਕਰਨ ਡੇ ਸੀ ਤੇ ਹੁਣ ਕੀ ਕਰਨ ਡੇ ਆ ਜੀ।
ਬਿਲਕੁਲ ਜੀ। ਤੇ ਗੱਲ ਕਰੀਏ ਰਾਜਵੀਰ ਕਾਲੇ ਜੀ, ਜਦੋਂ ਤੁਹਾਨੂੰ ਵੀਡੀਓ ਜਦੋਂ ਵਾਇਰਲ ਹੁੰਦੀਆਂ ਦੋ, ਇੱਕ ਮੋਗੇ ਦੀ ਵੀਡੀਓ ਵਾਇਰਲ ਹੁੰਦੀ ਆ, ਇੱਕ ਅੰਮ੍ਰਿਤਸਰ ਸਾਹਿਬ ਦੀ ਵੀਡੀਓ ਵਾਇਰਲ ਹੁੰਦੀ ਆ ਪ੍ਰਤਾਪ ਨਗਰ ਦੀ, ਜੋ ਤੁਹਾਡੇ ਤੱਕ ਵੀਡੀਓ ਪਹੁੰਚੀ, ਤੁਹਾਡੇ ਮਨ ਤੇ ਕੀ ਬੀਤੀ ਇਸ ਚੀਜ਼ ਨੂੰ ਲੈ ਕੇ? ਤੁਹਾਡਾ ਉਸ ਬਾਅਦ ਕੀ ਰਿਐਕਸ਼ਨ ਸੀ, ਕੀ ਤੁਹਾਡਾ ਰਿਐਕਸ਼ਨ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਸ ਵੀਡੀਓ ਵਿੱਚ।
ਸਾਡਾ ਤੇ ਵੇਖੋ ਜੀ, ਜੇ ਕਿਸੇ ਵੀ ਜਗ੍ਹਾ ਤੇ, ਇਹ ਕੀ ਪੰਜਾਬ ਨਹੀਂ, ਕਿਸੇ ਵੀ ਜਗ੍ਹਾ ਤੇ ਕੋਈ ਇਸ ਤਰ੍ਹਾਂ ਬੱਚੀ ਨਾਲ ਹਰਕਤ ਹੁੰਦੀ ਹੈ ਨਾ, ਮੌਕੇ ਦੀ ਸਜ਼ਾ ਦਿਆ ਕਰੋ। ਅਸੀਂ ਕੰਪੈਰੀਜ਼ਨ ਬਾਹਰਲੀਆਂ ਕੰਟਰੀਆਂ ਨਾਲ ਜ਼ਰੂਰ ਕਰਦੇ ਆਪਣੇ ਕਾਨੂੰਨਾਂ ਦੀਆਂ, ਪਰ ਸਾਡਾ ਕੋਈ ਮੁਕਾਬਲਾ ਨਹੀਂ ਜਾਏਗਾ। ਦੁਬਈ ਵਰਗੀ ਇੱਕ ਛੋਟੀ ਜਿਹੀ ਕੰਟਰੀ ਆ, ਪੰਜਾਬ ਭਾਰਤ ਤੋਂ ਪਿਛਾਂਹ ਪਿੱਛੇ ਜਾਂ ਆਪਣਾ ਮਗਰੋਂ ਲਾ ਕੇ ਇਹਨਾਂ ਨੇ ਆਪਣਾ ਤਰੱਕੀ ਕੀਤੀ ਹੋਈ ਆ। ਮਲੇਸ਼ੀਆ ਵਰਗੀਆਂ ਕੰਟਰੀਆਂ ਨੇ ਤਰੱਕੀ ਕੀਤੀ ਹੋਈ ਆ। ਇਹੋ ਜਿਹੇ ਕਈ ਇਹੋ ਜਿਹੇ ਦੇਸ਼ ਨੇ ਜਿਹੜੇ ਪੰਜਾਬ ਭਾਰਤ ਤੋਂ ਬਾਅਦ 'ਚ ਜਾ ਕੇ ਤਰੱਕੀ ਕਰ ਗਏ, ਉਹਨਾਂ ਦੇ ਕਾਨੂੰਨ ਇਹੋ ਜਿਹੇ ਨੇ, ਮੌਕੇ 'ਤੇ ਕਾਰਵਾਈ ਹੁੰਦੀ ਹੈ। ਕਿਸੇ ਦੀ ਧੀ ਭੈਣ ਨੂੰ ਕੋਈ ਛੇੜਦਾ ਵਾ, ਇੱਕ ਚੋਰੀ ਦੀ ਇੱਕ ਪੈਨਸਲ ਨਹੀਂ ਚੋਰੀ ਦੀ ਹੁੰਦੀ ਜੇ ਬੱਚੇ ਦੀ ਕੋਈ, ਤੇ ਸਾਡੇ ਇੱਥੇ ਬਲਾਤਕਾਰ ਹੋ ਜਾਂਦਾ ਵਾ ਤੇ ਕਾਰਵਾਈ ਨਹੀਂ ਹੁੰਦੀ ਚੱਜ ਨਾਲ। ਜੇ ਹੁੰਦੀ ਆ ਤੇ ਚਾਰ ਚਾਰ ਸਾਲ ਲੰਘ ਜਾਂਦੇ ਨੇ, ਦਸ ਦਸ ਸਾਲ ਲੰਘ ਜਾਂਦੇ ਨੇ ਉਸ ਕਾਰਵਾਈ ਨੂੰ। ਸਭ ਤੋਂ ਪਹਿਲਾਂ ਇੱਕ ਰਾਜਸਥਾਨ ਦੇ ਵਿੱਚ ਇੱਕ ਘਟਨਾ ਹੋਈ ਸੀ, ਇੱਕ ਹਿੰਦੂ ਪਰਿਵਾਰ ਦੀ ਕੁੜੀ ਸੀ, ਮੈਨੂੰ ਵਿਸਰਨ ਡਿਆ, ਇੱਕ ਸਾਡੇ ਬੰਦੇ ਨੇ ਦੱਸੀ ਸੀ ਗੱਲ, ਉਹਦੀ ਕਦੋਂ ਜਾ ਕੇ ਸਜ਼ਾ ਹੋਈ, ਉਹ ਦਾਦੀ ਬਣ ਗਈ ਸੀ। ਕੁੜੀ ਦੀ ਉਦੋਂ ਮਹਿਜ ਉਮਰ ਸੀ ਕੋਈ ਅਠਾਰਾਂ ਕਿ ਉੱਨੀ ਸਾਲ ਜਦੋਂ ਉਹਦੇ ਨਾਲ ਘਟਨਾ ਹੋਈ, ਜਦੋਂ ਬਲਾਤਕਾਰ ਹੋਇਆ, ਤੇ ਉਹਨੂੰ ਕਾਰਵਾਈ ਦੀ ਸਜ਼ਾ, ਆਪਣਾ ਬੰਦਿਆਂ ਨੂੰ ਸਜ਼ਾ ਪਤਾ ਕਦੋਂ, ਸਜ਼ਾ ਵੀ ਨਹੀਂ ਮਿਲੀ। ਉਹਨਾਂ ਦਾ ਕੇਸ ਕਦੋਂ ਤੱਕ ਚੱਲਦਾ ਪਿਆ? ਜਦੋਂ ਤੱਕ ਉਹ ਦਾਦੀਆਂ ਬਣ ਗਈਆਂ, ਬਜ਼ੁਰਗ ਹੋ ਗਈਆਂ, ਮਰਨ ਕਿਨਾਰੇ ਆਈਆਂ। ਆਹ ਹਾਲਾਤ ਆ ਸਾਡੇ ਕਾਨੂੰਨ ਦੇ। ਕਾਨੂੰਨ ਇਹੋ ਜਿਹਾ ਹੋਣਾ ਚਾਹੀਦਾ ਜਿੱਥੇ ਘਟਨਾ ਹੋਈ, ਦੋਸ਼ੀ ਤੁਹਾਡੇ ਸਾਹਮਣੇ ਸੜਕ ਦੇ ਵਿੱਚ, ਚੌਂਕ ਦੇ ਵਿੱਚ ਖਿਲਾਰ ਕੇ ਪੁਲਿਸ ਗੋਲੀ ਮਾਰ ਦੇਵੇ। ਇਹਦੇ ਨਾਲ ਦੀ ਰੀਸ ਨਹੀਂ ਆ ਤੇ ਕੋਈ ਕਿਸੇ ਦੀ ਘਟਨਾ ਇਸ ਤਰ੍ਹਾਂ ਦੀ ਤੁਹਾਨੂੰ ਨਜ਼ਰ ਨਹੀਂ ਜੀ ਆਏਗੀ।
ਬਿਲਕੁਲ ਜੀ। ਤੇ ਗੱਲ ਕਰੀਏ ਰਾਜਵੀਰ ਕਾਲੇ ਜੀ, ਪਿਛਲੇ ਦਿਨੇ ਤੁਸੀਂ ਦੇਖਿਆ ਭਾਈ ਮਹਿਰੋਂ ਜਿਹੜੇ ਕਿ ਗੁਰੂ ਸਿੰਘ ਨੇ, ਉਹਨਾਂ ਵੱਲੋਂ ਇੱਕ ਵੀਡੀਓ ਪਾਈ ਗਈ ਸੀ, ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਅਸੀਂ ਦੇਖਿਆ ਬੜਾ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੇ ਸੀ, ਪਰ ਕੀ ਹਾਲਾਤ ਬਣ ਗਏ ਨੇ ਭਾਈ ਮਹਿਰੋਂ ਦੇ? ਉਹ ਵੀ ਚੜ੍ਹਦੀ ਕਲਾ ਵਾਲੇ ਵੀਰ ਨੇ, ਤੁਹਾਡੇ ਗੁਰੂ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਉੱਥੇ ਪਹੁੰਚਦੇ ਨੇ ਜਿੱਥੇ ਕਿਤੇ ਧੱਕਾ ਹੁੰਦਾ ਵਾ। ਪਰ ਅਜਿਹੀ ਕੀ ਨੌਬਤ ਆ ਗਈ ਵੀ ਉਹਨਾਂ ਨੂੰ ਅੱਜ ਪ੍ਰੈਸ ਕਾਨਫਰੰਸ ਕਰਨੀ ਪਈ ਤੇ ਉਹਨਾਂ ਦਾ ਮਨ ਭਰ ਆਇਆ। ਉਹ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਕਰਦੇ ਸੀ। ਅੱਜ ਭਾਵੇਂ ਪੂਰਾ ਪੰਜਾਬ ਉਹਨਾਂ ਦੇ ਨਾਲ ਖੜ੍ਹ ਗਿਆ, ਬੜੇ ਗੁਰੂ ਸਿੰਘ ਚੜ੍ਹਦੀ ਕਲਾ ਖੜ੍ਹ ਗਏ ਨੇ, ਪਰ ਉਹ ਉਸ ਟਾਈਮ 'ਤੇ ਹਾਲਾਤ ਕੀ ਹੋ ਗਏ ਸੀ, ਉਹਨਾਂ ਨੂੰ ਇਕੱਲਿਆਂ ਨੂੰ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਹੋ ਗਿਆ ਸੀ, ਰੋ ਰੋ ਕੇ ਉਹਨਾਂ ਆਪਣਾ ਦਰਦ ਬਿਆਨ ਕੀਤਾ ਚੀਜ਼ ਦੇ। ਤੁਸੀਂ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਵੇਖੋ ਜੀ, ਪਤਾ ਗੱਲ ਕੀ ਆ, ਅਸੀਂ ਜਿਹੜਾ ਸਿੰਘਾਂ ਦਾ ਕਿਰਦਾਰ ਆ ਨਾ, ਉਹ ਫਿਰ ਗੱਲ ਉਹ ਗੁਰੂ ਦੇ ਬਚਨਾਂ ਦੀ ਆ ਜਾਂਦੀ ਆ, ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੋ। ਅਸੀਂ ਸਾਡੇ ਮਨ ਦੇ ਵਿੱਚ ਦਰਦ ਆ, ਜੇ ਕੋਈ ਛੋਟੀ ਬੱਚੀ ਆ, ਉਹ ਸਾਡੀ ਧੀ ਸਾਨੂੰ ਪ੍ਰਤੀਤ ਹੁੰਦੀ ਆ, ਜੇ ਕੋਈ ਵੱਡੀ ਆ ਤਾਂ ਸਾਡੀ ਭੈਣ ਵਾਂਗੂ ਪ੍ਰਤੀਤ ਹੁੰਦੀ ਆ। ਹੁਣ ਜਿਹੜੇ ਕਿਰਦਾਰ ਕਰਦੇ ਨੇ ਇਹੋ ਜਿਹੇ ਕਿ ਗੰਦੇ ਹਰਕਤਾਂ ਕਰਦੇ ਨੇ, ਜਾਂ ਬਾਬੇ ਲੈ ਲਓ, ਜਾਂ ਜਿਸ ਤਰ੍ਹਾਂ ਹੁਣ ਅੰਮ੍ਰਿਤਸਰ ਦੇ ਵਿੱਚ ਉਹ ਬੁੱਢੇ ਨੇ ਘਰ ਹਰਕਤ ਕੀਤੀ ਆ, ਜਾਂ ਪ੍ਰਤਾਪ ਨਗਰ ਵਾਲੇ ਨੌਜਵਾਨ ਨੇ ਹਰਕਤ ਕੀਤੀ ਆ, ਉਹ ਸਾਨੂੰ ਵੇਖ ਕੇ ਫਿਰ ਰੋਣਾ ਹੀ ਆਉਂਦਾ ਵਾ ਕਿ ਕੱਲ੍ਹ ਨੂੰ ਰੱਬ ਨਾ ਕਰੇ ਕਿਤੇ ਸਾਡੇ ਪਰਿਵਾਰ ਦੇ ਵਿੱਚ ਕੋਈ ਇਹੋ ਜਿਹੀ ਨੌਬਤ ਆ ਗਈ ਤਾਂ ਅਸੀਂ ਕਿੱਥੇ ਪਿੱਟਿਆਂ ਪਿੱਟਾਂਗੇ ਜਾ ਕੇ। ਅੱਜ ਸਾਡਾ ਕਾਨੂੰਨ ਨਹੀਂ ਸਾਡੇ ਨਾਲ, ਸਾਡੇ ਲੋਕ ਨਾ ਸਾਡੇ ਨਾਲ, ਤਾਂ ਫਿਰ ਤਾਂ ਰੋਣਾ ਹੀ ਆ ਹਾਰ ਕੇ। ਜਾਂ ਤਾਂ ਫਿਰ ਤਾਂ ਬੰਦਾ ਰੋਂਦਾ ਵਾ, ਤਾਂ ਜਾਂ ਤਾਂ ਫਿਰ ਅੱਕਿਆ ਸੜਿਆ ਫਿਰ ਕੁਝ ਨਾ ਕੁਝ ਕਰਦਾ ਵਾ।
ਪਰ ਗੱਲ ਕਰੀਏ, ਮੇਰਾ ਕੱਲ੍ਹ ਜੀ ਮੇਰਾ ਇਹ ਸਵਾਲ ਸੀ ਵੀ ਉਹਨਾਂ ਨਾਲ ਖੜਨ ਦੀ ਗੱਲ ਕਰਦੇ ਆ ਮੈਂ, ਉਸ ਟਾਈਮ ਤੇ ਉਹਨਾਂ ਨਾਲ ਖੜਿਆ ਕਿਉਂ ਨਹੀਂ ਕਿ ਉਹਦਾ ਸਿੰਘ? ਉਹਨਾਂ ਇਹ ਜਵਾਬ ਸੀ ਵੀ ਮੈਂ ਤੇ ਗੁਰੂ ਸਾਹਿਬ ਦੀ ਰੱਖਿਆ ਵਾਸਤੇ ਆਇਆ ਸੀ, ਵੀ ਇੱਥੇ ਕੀ ਹਾਲਾਤ ਹੋ ਰਹੇ ਸੀ, ਕੀ ਮਾੜਾ ਕੰਮ ਹੋਇਆ ਸੀ, ਮੈਂ ਤੇ ਤਾਂ ਖੜਿਆ ਸੀ ਗੁਰੂ ਸਿੰਘ ਦੇ ਸਿੰਘ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਉਹ ਕੰਮ ਹੋਇਆ ਸੀ। ਪਰ ਕਹਿੰਦਾ ਮੇਰੇ ਨਾਲ ਖੜਿਆ ਕੋਈ ਨਹੀਂ ਸਿੰਘ ਉਸ ਹਾਲਾਤ ਤੇ। ਇਹ ਦਰਦ ਸੀ ਉਹਨਾਂ ਦਾ। ਅੱਜ ਭਾਵੇਂ ਮੈਂ ਗੱਲ ਕਰ ਰਿਹਾ, ਪੂਰਾ ਭਾਵੇਂ ਪੰਜਾਬ ਖੜ ਗਿਆ, ਬੜੇ ਗੁਰੂ ਕੀ ਲਾਡਲੀਆਂ ਫੌਜ ਗਿਆ, ਪਰ ਉਸ ਟਾਈਮ ਤੇ ਹਾਲਾਤ ਕਿਉਂ ਨਹੀਂ ਖੜਿਆ ਕੋਈ ਨਾ? ਕਿਉਂਕਿ ਬੜੀਆਂ ਉਹਨਾਂ ਨੂੰ ਧਮਕੀਆਂ ਵੀ ਆਈਆਂ ਸੀ, ਬੜੇ ਉਹਨਾਂ ਨੂੰ ਟਾਰਚਰ ਵੀ ਕੀਤਾ ਗਿਆ ਸੀਗਾ।
ਸਾਡੇ ਲੋਕਾਂ ਦੀ ਨਾ ਘਾਟ ਆ ਕਿ ਅਸੀਂ ਜੇ ਮੰਨ ਲਓ ਜੇ ਕਿਸੇ ਦੇ ਨਾਲ ਵਿਚਾਰ ਮਤਭੇਦ ਨਹੀਂ ਨਾ ਰਲਦੇ, ਉਹ ਉਹਨੂੰ ਪਰਸਨਲੀ ਇੰਨਾ ਕੁ ਲੈ ਕੇ ਚੱਲ ਜਾਂਦੇ ਨੇ ਕਿ ਉਹ ਸਮਝਦੇ ਕਿ ਖਰੇ ਮੂਹਰੇ ਵਾਲਾ ਸਾਡਾ ਦੁਸ਼ਮਣ ਹੀ ਆ। ਪਰ ਘੱਟੋ ਘੱਟ ਸਾਨੂੰ ਇੰਨਾ ਜ਼ਰੂਰ ਸਮਝਣਾ ਚਾਹੀਦਾ, ਜੇ ਸਾਡਾ ਇੱਕ ਕੋਈ ਪਰਿਵਾਰ ਆ ਨਾ, ਉਹਦੇ ਵਿੱਚ ਚਾਰ ਭਾਂਡੇ ਆ ਠਹਿਕਦੇ ਨੇ, ਤੇ ਇਹਦਾ ਇਹ ਨਹੀਂ ਮਤਲਬ ਹੁੰਦਾ ਕਿ ਬਾਹਰੋਂ ਪੰਜਵਾਂ ਬੰਦਾ ਆ ਕੇ ਤੁਹਾਡੇ ਤੇ ਹਾਵੀ ਹੋ ਜਾਵੇ ਤੇ ਤੁਸੀਂ ਉਹਦੀ ਆਵਾਜ਼ ਹੀ ਨਾ ਚੱਕੋ, ਉਹਦੀ ਆਵਾਜ਼ ਹੀ ਨਾ ਬਣੋ, ਉਹਦਾ ਸੁਰੱਖਿਆ ਕਵਚ ਨਾ ਬਣੋ। ਇਹ ਗਲਤ ਹੋ ਜਾਂਦਾ ਵਾ। ਅਸੀਂ ਬਾਅਦ ਚੋਂ ਕੀ ਕਹਿੰਦੇ ਹੁੰਦੇ ਨਾ, ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਵਾ। ਜੇ ਅੱਜ ਅਸੀਂ ਇਹਦੇ ਨਾਲ ਖਲੋਤੇ, ਕੱਲ੍ਹ ਨੂੰ ਸਾਡੇ ਨਾਲ ਰੱਬ ਨਾ ਕਰੇ ਸਾਡੇ ਨਾਲ ਹੋ ਗਿਆ, ਫਿਰ ਉਹਨੇ ਕਹਿਣਾ ਯਾਰ ਉਹ ਤਾਂ ਤੁਸੀਂ ਮੇਰੇ ਵਾਰੀ ਨਹੀਂ ਆਏ ਸੀ, ਫਿਰ ਉਹਦੇ ਮਨ ਦੇ ਵਿੱਚ ਵੀ ਮੈਲ ਆ ਜਾਣੀ ਆ, ਫਿਰ ਤੀਜੇ ਦੇ ਵੀ ਮਨ ਦੇ ਵਿੱਚ ਮੈਲ ਆਊਗੀ, ਫਿਰ ਅਸੀਂ ਪਾੜ ਹੀ ਜਾਣਾ ਵਾ। ਜਦੋਂ ਅਸੀਂ ਸਾਰੇ ਪਾੜ ਗਏ ਤਾਂ ਸਾਨੂੰ ਦੁਸ਼ਮਣ ਨੇ ਮਿੰਟ ਨਹੀਂ ਲੱਗਣਾ ਖਲੇ ਖਦੇਰਨ ਤੇ।
ਪਰ ਕੀ ਲੱਗਦਾ ਸਾਨੂੰ ਇਕੱਠਿਆਂ ਹੋਣ ਦੀ ਲੋੜ ਆ? ਹਮੇਸ਼ਾ ਤੁਸੀਂ ਸਾਰੇ ਗੁਰੂ ਕੀ ਲਾਡਲੀਆਂ ਫੌਜਾਂ, ਹਮੇਸ਼ਾ ਜਿਹੜੇ ਚੜ੍ਹਦੀ ਕਲਾ ਵਿੱਚ ਸਿੰਘ ਨੇ, ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ, ਸੱਚ ਦਾ ਪਹਿਰਾ ਦਿੰਦੇ ਨੇ। ਕੀ ਲੱਗਦਾ ਜਦੋਂ ਕਿਸੇ ਦੇ ਇਸ ਤਰ੍ਹਾਂ ਦੀ ਮੁਸੀਬਤ ਪੈਂਦੀ ਆ, ਕਿਸੇ ਦੇ ਪੀੜ ਪੈਂਦੀ ਆ, ਤੇ ਖੜਨਾ ਚਾਹੀਦਾ ਸਾਨੂੰ ਸਾਰੇ ਮਤਭੇਦ ਭੇਜ ਕੇ ਵੀ ਇਹ ਮੈਨੂੰ ਨਹੀਂ ਬੁਲਾਇਆ ਜਾਂ ਮੇਰਾ ਨਹੀਂ ਲੱਗਦਾ? ਕੀ ਲੱਗਦਾ ਸਾਰੀਆਂ ਗੱਲਾਂ ਖਤਮ ਕਰਨੀਆਂ ਚਾਹੀਦੀਆਂ ਨੇ?
ਜੇ ਜੇ ਗੁਰੂ ਦੀ ਗੱਲ ਆ ਗਈ ਨਾ, ਉੱਥੇ ਸਾਨੂੰ ਇਹ ਮੇਰ ਤੇਰ ਖਤਮ ਹੋ ਜਾਣੀ ਚਾਹੀਦੀ ਆ, ਕਿਉਂਕਿ ਅਸੀਂ ਹਰ ਇੱਕ ਜ਼ਿਲ੍ਹੇ ਵਿੱਚ ਹਰ ਇੱਕ ਥਾਂ 'ਤੇ ਆਪੋ ਆਪਣੀ ਥਾਈਂ ਕਾਰਜ ਜ਼ਰੂਰ ਕਰਦੇ ਹਾਂ ਗੁਰੂ ਪਾਤਸ਼ਾਹ ਵਾਸਤੇ, ਗੁਰੂ ਪਾਤਸ਼ਾਹ ਦੇ ਸਤਿਕਾਰ ਬਹਾਲ ਵਾਸਤੇ। ਅਤੇ ਜੇ ਉੱਥੇ ਗੁਰੂ ਪਾਤਸ਼ਾਹ ਦਾ ਸਤਿਕਾਰ ਜਾਂ ਬਹਾਲ ਦੀ ਗੱਲ ਆਉਂਦੀ ਹੈ ਨਾ, ਉੱਥੇ ਫਿਰ ਤੇਰ ਮੇਰ ਜਾਂ ਉਹਦੀ ਦੁਸ਼ਮਣੀ ਜਾਂ ਵੈਰ ਵਿਰੋਧ ਇਹ ਚੀਜ਼ਾਂ ਨਹੀਂ ਮੈਟਰ ਕਰਦੀਆਂ। ਉਦੋਂ ਸਿਰਫ ਸਾਨੂੰ ਗੁਰੂ ਮੁੱਖ ਹੋਣਾ ਚਾਹੀਦਾ ਵਾ, ਉਦੋਂ ਸਾਨੂੰ ਗੁਰੂ ਵਾਸਤੇ ਖੜ੍ਹਨਾ ਪੈਣਾ ਵਾ। ਤੋਂ ਸਾਨੂੰ ਜ਼ਰੂਰ ਇਹ ਨਹੀਂ ਹੋਵੇ ਕਿ ਜਦੋਂ ਕਾਰਜ ਹੋ ਜਾਵੇ ਜਾਂ ਕੋਈ ਦੁਸ਼ਮਣ ਹਾਵੀ ਹੋ ਜਾਵੇ, ਉਸ ਤੋਂ ਬਾਅਦ ਅਸੀਂ ਜਾਈਏ ਅੱਥਰੂ ਪੂੰਝਣ, ਫਿਰ ਤਾਂ ਫਾਇਦਾ ਹੀ ਕੋਈ ਨਹੀਂ ਆ। ਇਹ ਤਾਂ ਮੌਕੇ 'ਤੇ ਆ, ਹੁਣ ਸਾਨੂੰ ਸਾਥ ਸਾਥ ਦੇਣ ਦੀ ਲੋੜ ਆ। ਬਾਕੀ ਰਹੀ ਗੱਲ ਦੂਜੇ ਲੋਕਾਂ ਦੀ ਜਿਹੜੇ ਕਹਿੰਦੇ ਨੇ ਵੀ ਸਾਨੂੰ ਦੱਸਿਆ ਨਹੀਂ ਆ ਵੀ ਤੁਸੀਂ ਕੀ ਕਰਨ ਡਏ ਜੇ, ਸਾਰੀਆਂ ਗੱਲਾਂ ਜਿਹੜੀਆਂ ਹੁੰਦੀਆਂ ਨਾ ਅਸੀਂ ਸੋਸ਼ਲਾਈਜ਼ ਨਹੀਂ ਕਰ ਸਕਦੇ। ਕੁਝ ਗੱਲਾਂ ਹੁੰਦੀਆਂ ਵਾ ਕਿ ਅਸੀਂ ਜ਼ਰੂਰ ਡਿਸਕਸ ਕੀਤੀ ਹੁੰਦੀ ਆ, ਕੀ ਪਤਾ ਅਸੀਂ ਜਾਣਾ ਵਾ, ਕਦੋਂ ਜਾਣਾ ਵਾ ਜਾਂ ਕਿਹੜੇ ਸਮੇਂ ਨੂੰ ਜਾਣਾ ਵਾ, ਉਹ ਸਾਡੇ ਆਪਣਾ ਆਪਸ ਦਾ ਥੋੜ੍ਹਾ ਪਰਸਨਲ ਮੈਟਰ ਹੁੰਦਾ ਵਾ, ਅਸੀਂ ਸੋਸ਼ਲਾਈਜ਼ ਬਹੁਤਾ ਨਹੀਂ ਕਰ ਸਕਦੇ ਇਹ ਚੀਜ਼ਾਂ ਨੂੰ। ਪਰ ਲੋਕਾਂ ਦੇ ਨਜ਼ਰੀਆ ਇਹ ਨਾ ਕਿ ਤੁਸੀਂ ਕੀ ਕਹਿੰਦੇ ਹੁੰਦੇ ਨਾ ਕਿ ਤੁਸੀਂ ਕੋਈ ਖਰੇ ਕੁਝ ਕੀਤਾ ਹੋਣਾ, ਉਹ ਵੀ ਸਾਨੂੰ ਸੋਸ਼ਲਾਈਜ਼ ਪਾ ਕੇ ਦੱਸ ਦਿਓ ਵੀ ਹਾਂ ਤੁਸੀਂ ਆਹ ਕੀਤਾ ਜੇ। ਹੁਣ ਅਸੀਂ ਇਕੱਲੀ ਇਕੱਲੀ ਗੱਲ ਤਾਂ ਥੋੜ੍ਹੀ ਦੱਸਣੋਂ ਰਹੇ ਹਾਂ ਵੀ ਅਸੀਂ ਕੀ ਕਰਨ ਡਏ ਹਾਂ ਜਾਂ ਕਿਹਦਾ ਸਾਥ ਦੇਣ ਡਏ ਹਾਂ।
ਤੇ ਗੱਲ ਕਰੀ ਰਾਜਵੀਰ ਅਕਾਲੀ ਜੀ, ਮੈਨੂੰ ਦੱਸੋ ਵੀ ਖਾਸ ਕਰਕੇ ਸਾਡੇ ਲੋਕਾਂ ਦਾ ਕਿੰਨਾ ਕਸੂਰ ਹੈ। ਅਸੀਂ ਦੇਖਦੇ ਹਾਂ ਜਿਹੜੇ ਨੌ ਘਰੇ ਬੱਚਾ ਨਹੀਂ ਹੁੰਦਾ, ਉਹ ਸੱਸ ਲੈ ਕੇ ਡੇਰਿਆਂ ਚੱਲ ਜਾਂਦੀ ਹੈ, ਬਾਬਿਆਂ ਚੱਲ ਜਾਂਦੀ ਆ ਵੀ ਬਾਬਾ ਜੀ ਇਹਦੇ ਘਰੇ ਪੁੱਤਰ ਨਹੀਂ ਹੁੰਦਾ ਜਾਂ ਪੁੱਤਰ ਦੀ ਔਲਾਦ ਦਿਓ। ਜਾਂ ਜਿਹਦੀ ਧੀ ਦਾ ਵਿਆਹ ਨਹੀਂ ਹੁੰਦਾ, ਉਹ ਭੈਣ ਆਪਣੀ ਧੀ ਨੂੰ ਉੱਥੇ ਲੈ ਚੱਲ ਜਾਂਦੀ ਆ ਵੀ ਬਾਬਾ ਜੀ ਦਾ ਵਿਆਹ ਕਰ ਦਿਓ। ਕਿਸ ਤਰ੍ਹਾਂ ਦੇ ਦਿਓ ਹਾਲਾਤ ਉਹਨਾਂ ਸੱਸਾਂ ਨੂੰ, ਖਾਸ ਕਰਕੇ ਉਹਨਾਂ ਮਾਵਾਂ ਨੂੰ, ਉਹਨਾਂ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਆਏ ਦਿਨ ਇਸ ਤਰ੍ਹਾਂ ਦੇ ਮਾਹੌਲ ਹੁੰਦੇ ਨੇ, ਇਸ ਤਰ੍ਹਾਂ ਪੰਜਾਬ 'ਚ ਬਾਹਰ ਪਤਾ ਲੱਗਦਾ ਫਲਾਣੇ ਡੇਰੇ 'ਤੇ ਆਹ ਕੰਮ ਹੋ ਗਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਫਿੱਟ ਲਾਹਨਤ ਹੀ ਆ ਜੀ, ਜਿਨ੍ਹਾਂ ਨੂੰ ਇੱਕ ਜਾਗਦੀ ਜੋਤ, ਸਾਡਾ ਗੁਰੂ ਪਾਤਸ਼ਾਹ ਹਾਜ਼ਰ ਨਾਜ਼ਰ ਆ ਤੁਹਾਡੇ ਨਾਲ, ਜੇ ਤੁਸੀਂ ਬਚਨ ਕਰਦੇ ਜੇ ਨਾ, ਉਹ ਤੁਹਾਡੇ ਨਾਲ ਬਚਨ ਕਰਨ ਨੂੰ ਤਿਆਰ ਨੇ, ਪਰ ਤੁਸੀਂ ਇੱਕ ਕਦਮ ਚੱਲੋ ਤੇ ਸਹੀ। ਗੁਰੂ ਪਾਤਸ਼ਾਹ ਕਹਿੰਦੇ ਤੁਸੀਂ ਇੱਕ ਕਦਮ ਚੱਲੋ, ਦਸ ਕਦਮ ਮੈਂ ਚੱਲਣ ਨੂੰ ਤਿਆਰ ਆ। ਪਰ ਜਦੋਂ ਸਾਡਾ ਧਿਆਨ ਹੀ ਨਹੀਂ ਇਸ ਪਾਸੇ, ਸਾਡਾ ਧਿਆਨ ਹੀ ਪੁੱਠੇ ਪਾਸੇ ਆ। ਹੁਣ ਕਿੰਨੇ ਡੇਰੇ, ਕਿੰਨੇ ਆ ਪੀਰਾਂ ਦੀਆਂ ਜਗ੍ਹਾ ਬਣ ਗਈਆਂ, ਥਾਂ ਥਾਂ 'ਤੇ ਇਹਨਾਂ ਨੇ ਸਪੀਡ ਬ੍ਰੇਕਰ ਬਣਾ ਲਏ ਆ। ਚੰਗੇ ਭਲੇ ਅੰਮ੍ਰਿਤਧਾਰੀ ਜਾ ਕੇ ਤੇਲ ਪਾਉਣ ਨੂੰ ਨਜ਼ਰ ਆ ਜਾਂਦੇ ਨੇ ਵੀਰਵਾਰ ਨੂੰ। ਤੇ ਜੇ ਇਹਨਾਂ ਨੂੰ ਇਹਨਾਂ ਦਾ ਇਤਿਹਾਸ ਪੁੱਛ ਕੇ ਵੇਖ ਲਈਏ, ਕੋਈ ਹੈ ਇਹਨਾਂ ਕੋਲ ਜਵਾਬ? ਇੱਕ ਧੇਲੇ ਦਾ ਜਵਾਬ ਨਹੀਂ ਆ। ਜਿਹੜੇ ਡੇਰੇ ਵਾਲੇ ਆ, ਇਹਨਾਂ ਤੋਂ ਕੋਲ ਆਪਣਾ ਕੀ ਆ ਜੀ? ਬਾਣੀ ਗੁਰੂ ਦੀ ਆ, ਠੀਕ ਹੈ ਜੀ। ਜਿਹੜਾ ਢਾਂਚਾ ਬਣਾਇਆ ਹੁੰਦਾ ਵਾ ਗੁਰਦੁਆਰਾ ਸਾਹਿਬ ਵਾਂਗੂ ਬਣਾਇਆ ਹੁੰਦਾ ਵਾ, ਤੇ ਇਹਨਾਂ ਕੋਲ ਹੈ ਕੀ ਆਪਣਾ? ਤੇ ਜਿਹੜੀਆਂ ਬੀਬੀਆਂ ਡੇਰਿਆਂ 'ਤੇ ਜਾਂਦੀਆਂ ਵਾ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ, ਜਦੋਂ ਉਹ ਕੁਝ ਦੱਸਣ ਹੀ ਨਹੀਂ ਬਾਹਰੋਂ ਡਿਆ, ਉਹ ਗੁਰੂ ਦੀ ਗੱਲ ਕਰਨ ਡਿਆ ਵਾ, ਤੇ ਤੁਸੀਂ ਸਿੱਧਾ ਡਾਇਰੈਕਟ ਗੁਰੂ ਕੋਲ ਕਿਉਂ ਨਹੀਂ ਜਾਂਦੇ ਜੇ? ਤੁਸੀਂ ਏਜੰਟ ਦੇ ਜਾ ਕੇ ਜੋ ਪੈਰ ਫੜਨ ਡੇ ਜੇ, ਦਸਮ ਪਾਤਸ਼ਾਹ ਦੇ ਗੁਰੂ ਸਾਹਿਬ ਦੇ ਪੈਰਾਂ ਦੇ ਵਿੱਚ ਪਾਓ, ਤੁਹਾਡੀਆਂ ਹਰ ਇੱਕ ਚੀਜ਼ ਦਾ ਮੁਰਾਦਾਂ ਪੂਰੀਆਂ ਹੋਣ। ਪਰ ਇਹਨਾਂ ਦੀ ਮਾਨਸਿਕਤਾ ਇੰਨੀ ਕੁ ਥੱਲੇ ਡਿੱਗ ਪਈ ਆ ਨਾ, ਇਹਨਾਂ ਨੂੰ ਕਿਰਦਾ ਕਰਾਮਾਤਾਂ ਦੀ ਆਦਤ ਪੈ ਗਈ ਹੋਈ ਆ ਕਿ ਖਰੇ ਉਹਨੇ ਬਾਬੇ ਨੇ ਆਹ ਧੂੜ ਕੇ ਦੇਤਾ ਕੁਝ ਤੇ ਖਰੇ ਇਹਦੇ ਨਾਲ ਕਾਰਜ ਹੋ ਜਾਣਾ ਵਾ।
ਬਿਲਕੁਲ ਜੀ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਸਾਂਝੀ ਕਰਦਾ ਆਪਣੇ ਦਰਸ਼ਕਾਂ ਨੂੰ, ਇਹ ਬਹੁਤ ਸੱਚਾਈ ਵਾਲੀ ਗੱਲ ਹੈ ਇਹ ਬਿਲਕੁਲ। ਰਾਜਵੀਰ ਜੀ, ਪਿਛਲੇ ਕੋਈ ਸੱਜਣ ਸਾਨੂੰ ਮਿਲਿਆ ਤੇ ਉਹ ਕਿਸੇ ਬਾਬੇ ਦੇ ਚਲ ਗਿਆ, ਤੇ ਮੈਨੂੰ ਜਿਵੇਂ ਗੱਲ ਦੱਸੀ, ਕਹਿੰਦੇ ਜੀ ਉਹਦੇ ਘਰੇ ਔਲਾਦ ਨਹੀਂ ਹੁੰਦੀ ਸੀ, ਉਹ ਬਾਬੇ ਚਲੇ ਗਏ। ਬਿਲਕੁਲ ਸੱਚ ਗੱਲ ਜੇ, ਮੈਂ ਚਲੋ ਬਾਬੇ ਦਾ ਨਾਂ ਨਹੀਂ ਲੈਣਾ ਕਿਹੜੀ ਜਗ੍ਹਾ ਦਾ ਵਾ, ਹੈ ਪੰਜਾਬ ਦਾ ਹੀ ਹੈ। ਤੇ ਉਹ ਮੈਂ ਪੁੱਛਿਆ, ਮੈਂ ਭਾਈ ਕਿੱਥੋਂ ਆਇਆ ਵਾ? ਉਹ ਕਹਿੰਦਾ ਜੀ ਬਾਬਾ ਜੀ ਕੋਲ ਮੱਥਾ ਟੇਕ ਕੇ ਆਇਆ ਵਾ। ਤੇ ਮੈਂ ਕਾਹਦੇ ਵਾਸਤੇ? ਕਹਿੰਦੇ ਜੀ ਪੁੱਤਰ ਦੀ ਦਾਤ ਵਾਸਤੇ। ਤੇ ਮੈਨੂੰ ਬਾਅਦ 'ਚ ਪਤਾ ਲੱਗਾ ਵੀ ਬਾਬੇ ਦੇ ਘਰੇ ਆਪ ਦੇ ਘਰ ਔਲਾਦ ਨਹੀਂ ਹੈਗੀ, ਆਪ ਪਿਛਲੇ ਦਸ ਸਾਲਾਂ ਤੋਂ ਪੁੱਤਰ ਦੀ ਭਾਲ ਕਰਦਾ। ਦੱਸੋ ਇਹ ਫਿਰ ਲੋਕਾਂ ਨੂੰ ਕਿੱਥੋਂ ਔਲਾਦ ਦਊਗਾ ਇਹ?
ਬਿਲਕੁਲ, ਜਿਹੜਾ ਖੁਦ ਮੰਗਤਾ ਗੁਰੂ ਕੋ ਮੰਗਣ ਵਾਲਾ, ਤੁਸੀਂ ਉਹਦੇ ਕੋਲ ਜਾ ਕੇ ਪੁੱਤਰਾਂ ਦੀ ਦਾਤ ਮੰਗੋਗੇ ਤੇ ਤੁਹਾਡੇ ਕਿਤਨਾ ਝੋਲੀ ਭਰ ਜੂਗੀ। ਹੁਣ ਆਹ ਕੀ ਇੱਕ ਜਿਹੜਾ ਉਹ ਸਾਈਨ ਕਰਦਾ ਸੀ ਉਹ ਪਾਸਪੋਰਟ ਦੇ ਉੱਤੇ, ਮੈਨੂੰ ਨਾਂ ਵਿਸਰ ਗਿਆ ਉਹਦਾ, ਚਵਲ ਜੇ ਦਾ ਜਿਹੜਾ ਸਾਈਂ ਬਣਿਆ ਸੀ ਉਹ। ਹੁਣ ਵੇਖੋ ਜਦੋਂ ਆਪ ਬਾਹਰ ਜਾਂਦਾ ਕੈਨੇਡਾ, ਯੂਕੇ, ਕੀ ਉਹ ਆਪਣੇ ਵੀ ਉਹ ਪਾਸਪੋਰਟ ਦੇ ਉੱਤੇ ਸਾਈਨ ਕਰਾਉਂਦਾ ਸੀ? ਆਪਣੇ ਤੋਂ ਉਹਨੇ ਪਾਸਪੋਰਟ ਏਜੰਟ ਨੂੰ ਦਿੱਤੇ ਹੋਣੇ ਆ ਵੀ ਅੱਛਾ ਮੇਰੇ ਲਵਾ ਦੇ ਮੋਹਰਾਂ, ਜਾਂ ਕਿਤੋਂ ਸਪਾਂਸਰ ਕਰਵਾਇਆ ਹੋਊਗਾ, ਉਦੋਂ ਫਿਰ ਆਪਣੇ ਸਾਈਨ ਕਿਉਂ ਨਾ ਕਰ ਲਏ? ਠੀਕ ਹੈ ਕਿ ਨਹੀਂ? ਆ ਜਿਹੜੇ ਹੁਣ ਆਹ ਗੁਰਦਾਸ ਮਾਨ ਵਾਲੇ ਆ, ਲਾਡੀ ਤੋਂ ਜਾਂਦੇ ਨੇ, ਉਹ ਕਹਿੰਦਾ ਵਾ ਕਿ ਮੈਂ ਅਸੀਂ ਸਾਡਾ ਸਾਈਂ ਬੀੜੀ ਬੂੜੀ ਨਸ਼ਾ ਦਾ ਕੋਈ ਵੀ ਨਹੀਂ ਸੀ ਕਰਦਾ। ਬਈ ਆਪਣੀਆਂ ਕਥਾਵਾਂ ਦੇ ਵਿੱਚ ਤੂੰ ਆਪਣੇ ਰੌਲਿਆਂ ਦੇ ਵਿੱਚ ਤੂੰ ਐਂ ਕਰਦਾ, ਉਹ ਲਾਡੀ ਘੋੜੀ 'ਤੇ ਬੈਠਾ ਚੱਲਦੇ ਖਾਲ ਦੇ ਵਿੱਚ ਬੀੜੀ ਫੂਕ ਦਿੱਤੀ ਆ, ਤੇ ਉਹ ਕੀ ਸੀ? ਉਹ ਤਮਾਕੂ ਨਹੀਂ ਸੀ?
ਅੱਧਾ ਤੁਸੀਂ ਪੰਜਾਬ ਅੱਜ ਬੀੜੀ ਫੂਕਣ ਤੇ ਲਾ ਦਿੱਤਾ ਵਾ, ਫਿਰ ਤੁਸੀਂ ਆਂਦੇ ਸਾਡਾ ਸਾਈਂ ਚੰਗਾ ਵਾ, ਖੇ ਮੋਇਆਂ ਦਾ ਸਿਰ ਚੰਗਾ ਵਾ। ਜਦੋਂ ਐਂਡ ਤੇ ਤੁਹਾਨੂੰ ਜਦੋਂ ਆਪਣਾ ਕੋਈ ਪੁੱਤਰ ਵਿਆਹੁਣਾ, ਧੀ ਵਿਆਹੁਣਾ, ਉਦੋਂ ਤੁਹਾਨੂੰ ਗੁਰੂ ਸਾਹਿਬ ਚੇਤਾ ਆ ਜਾਂਦਾ ਵਾ। ਫਿਰ ਤੁਸੀਂ ਉਹ ਬੀ ਉਹਦੇ ਬੀੜੀ ਫੂਕ ਤੇ ਕਿਉਂ ਨਹੀਂ ਲਾਵਾਂ ਲੈ ਲੈਂਦੇ ਜੀ ਜਾ ਕੇ? ਫਿਰ ਤੁਹਾਨੂੰ ਗੁਰੂ ਕਿਉਂ ਚੇਤਾ ਆ ਜਾਂਦਾ ਵਾ? ਇਹ ਮੂਰਖਤਾ ਵਾ ਸਾਡੇ ਲੋਕਾਂ ਦੀ। ਇਹ ਆਪਣੇ ਗੁਰੂ ਨੂੰ ਛੱਡ ਕੇ ਇਹ ਪਖੰਡੀਆਂ ਦੇ ਮਗਰ ਪਏ ਨੇ, ਪਰ ਇਹਨਾਂ ਦਾ ਸਮਾਂ ਮਾੜਾ ਹੀ ਆ। ਫਿਰ ਫਿਰ ਇਹ ਚੀਜ਼ਾਂ ਘਟਨਾਵਾਂ, ਇਹ ਆਮ ਗੱਲਾਂ ਇਹਨਾਂ ਵਾਸਤੇ, ਇਹਨਾਂ ਨੂੰ ਭੁਗਤਣੀਆਂ ਪੈਣੀਆਂ ਗੁਰੂ ਤੋਂ ਬੇਮੁਖ ਹੋ ਕੇ ਜੀ।
ਬਿਲਕੁਲ ਜੀ। ਤੇ ਲਾਸਟ ਸਵਾਲ ਮੇਰਾ, ਅਜਿਹੇ ਲ- ਸੰਗਤਾਂ ਨੂੰ ਜਾਂ ਇਹੋ ਜਿਹੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ, ਕਿਸ ਤਰ੍ਹਾਂ ਗੁਰੂ ਦੇ ਲੜ ਲੱਗਣਾ ਚਾਹੀਦਾ, ਕਿਸ ਤਰ੍ਹਾਂ ਅਸੀਂ ਧੀਆਂ ਭੈਣਾਂ ਦੀ ਰਾਖੀ ਕਰਨੀ ਚਾਹੀਦੀ ਆ, ਕੀ ਅਪੀਲ ਕਰਨਾ ਚਾਹੋਗੇ ਤੇ ਸਿੱਖਿਆ ਕੀ ਦੇਣੀ ਚਾਹੀਦੀ ਆ? ਅਸੀਂ ਆਪਣੇ ਧੀਆਂ ਨੂੰ ਲਾਚਾਰ ਬਣਾਈਏ, ਡਾਂਸ ਸਿਖਾਈਏ ਜਾਂ ਰੀਲਾਂ ਬਣਾਈਏ ਕਿ ਜਾਂ ਅਸੀਂ ਉਹਨਾਂ ਨੂੰ ਗੱਤਕਾ ਸਿਖਾਈਏ ਆਪਣੀ ਰੱਖਿਆ ਵਾਸਤੇ, ਜਿਹੜੇ ਕਿ ਗੁਰੂ ਕੀ ਫੌਜਾਂ ਕਰਦੀਆਂ ਨੇ, ਕੀ ਸਿੱਖਿਆ ਕਹਿਣਾ?
ਵੇਖੋ ਜੀ, ਮੇਰਾ ਇੰਨਾ ਕੋਈ ਨਾ ਤਾਂ ਉਮਰ ਇੰਨੀ ਉੱਚੀ ਆ ਤੇ ਨਾ ਹੀ ਕੋਈ ਮੇਰਾ ਕਿਰਦਾਰ ਇੰਨਾ ਉੱਚਾ ਕਿ ਮੈਂ ਕਿਸੇ ਨੂੰ ਕੋਈ ਸਿਆਣਪ ਦੀ ਗੱਲ ਦੇ ਸਕਾਂ। ਇਹ ਤਾਂ ਦਸਮ ਪਾਤਸ਼ਾਹ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਆ। ਤੁਸੀਂ ਇੱਕ ਵਾਰੀ ਬਚਨ ਕਰੋ, ਤੁਹਾਨੂੰ ਹਰ ਇੱਕ ਚੀਜ਼ ਦੱਸ ਦੇਣਗੇ ਕਿ ਸਾਨੂੰ ਸਾਡੇ ਬੱਚਿਆਂ ਵਾਸਤੇ ਕੀ ਚਾਹੀਦਾ ਵਾ, ਕੀ ਕਰਾਉਣਾ ਚਾਹੀਦਾ ਵਾ। ਗੱਲ ਇਹ ਆ ਕਿ ਜੋ ਤੁਸੀਂ ਅੱਜ ਬੀਜਿਆ ਨਾ, ਕੱਲ੍ਹ ਨੂੰ ਉਹੀ ਸੋਈ ਵੱਢਣਾ ਵਾ। ਤੁਸੀਂ ਅੱਜ ਆਪਣੇ ਬੱਚਿਆਂ ਨੂੰ ਗੱਤਕੇ ਵੱਲ ਲਾ ਜਾਓ, ਗੁਰੂ ਵੱਲ ਜੋੜ ਲਓ, ਤੁਹਾਡਾ ਬੱਚਾ ਨਸ਼ੇ ਤੋਂ ਬਚ ਜੂਗਾ, ਕੰਜਰਖਾਨੇ ਤੋਂ, ਲੱਚਰਤਾ ਤੋਂ ਬਚ ਜੂਗਾ। ਠੀਕ ਹੈ ਜੀ। ਤੇ ਜੇ ਤੁਸੀਂ ਲੈ ਗਏ ਤੁਸੀਂ ਗੱਤਕੇ ਵਾਲੇ ਪਾਸੇ, ਇੱਕ ਯੋਧਾ ਬਣ ਗਿਆ, ਕਦੀ ਰੱਖੇ ਦੀ ਲੋੜ ਨਹੀਂ ਪਏਗੀ। ਤੁਹਾਡੀ ਬੱਚੀ ਵੱਡੀ ਹੋ ਕੇ ਸਕੂਲ ਜਾਣ ਡਈ ਆ, ਜੇ ਉਹਦੇ ਪੈਰੇ 'ਚ ਸ਼ਸਤਰ ਹੋਇਆ, ਮਜਾਲ ਆ ਕਿ ਕੋਈ ਬੱਚਾ, ਕੋਈ ਮੁੰਡਾ ਉਹਦੇ ਵੱਲ ਅੱਖ ਵੀ ਚੁੱਕ ਕੇ। ਜਿੰਨਾ ਦੇਰ ਤੱਕ ਤੁਹਾਡਾ ਬੱਚਾ ਸਹੀ ਰਾਹ ਤੇ ਚੱਲਣ ਡਿਆ ਨਾ, ਸਾਹਮਣੇ ਉਹ ਮੂਹਰਾ ਕੋਈ ਬੰਦਾ ਮੂਹਰੇ ਆਉਂਦਾ ਹੋਇਆ, ਉਹ ਦਸ ਵਾਰੀ ਸੋਚੇਗਾ ਕਿ ਮੈਂ ਇਹਦੇ ਨਾਲ ਕੋਈ ਗਲਤ ਹਰਕਤ ਕਰਨੀ ਆ। ਪਰ ਜੇ ਤੁਹਾਡਾ ਬੱਚਾ ਲੱਚਰਤਾ ਦੇ ਵੱਲ ਹੋਇਆ, ਫਿਰ ਤਾਂ ਸਾਹਮਣੇ ਵੱਲ ਹਰਕਤਾਂ ਹੋਣੀਆਂ ਹੀ ਹੋਣੀਆਂ ਵਾ, ਜਿਵੇਂ ਤੁਸੀਂ ਪਿਛਲੇ ਘਟਨਾਵਾਂ ਵੇਖੀਆਂ ਵਾ, ਕਿਉਂਕਿ ਜੋ ਅਸੀਂ ਬੀਜਣਾ ਸੋ ਹੀ ਅਸੀਂ ਵੱਢਣਾ ਵਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਰਾਜਵੀਰ ਸਿੰਘ ਅਕਾਲੀ, ਜਿਹੜੇ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ ਨਿਹੰਗ ਸਿੰਘ ਅਕਸਰ ਪਹਿਰਾ ਦਿੰਦੀਆਂ ਨੇ ਉੱਥੇ ਤੇ ਜਿੱਥੇ ਲੋੜ ਹੁੰਦੀ ਆ। ਤੁਸੀਂ ਵੀਡੀਓ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ ਅੰਮ੍ਰਿਤਸਰ ਸਾਹਿਬ ਦੀਆਂ ਤੇ ਜਾਂ ਪੰਜਾਬ ਦੇ ਵੱਖ-ਵੱਖ ਘਟਨਾਵਾਂ ਦੀਆਂ, ਜਿੱਥੇ ਕਿ ਧੀਆਂ ਭੈਣਾਂ ਬੱਚਿਆਂ ਤੱਕ ਜਿਹੜੀਆਂ ਸੇਵ ਨਹੀਂ ਆ, ਉਹਨਾਂ ਨਾਲ ਗਲਤ ਹਰਕਤਾਂ ਹੁੰਦੀਆਂ ਨੇ। ਇਸ ਤਮਾਮ ਮੁੱਦੇ 'ਤੇ ਗੱਲਬਾਤ ਕੀਤੀ ਸਾਡੇ ਨਾਲ ਤੇ ਬਹੁਤ ਸੋਹਣੀ ਉਹਨਾਂ ਨੇ ਜਵਾਬ ਵੀ ਦਿੱਤਾ ਤੇ ਖਾਸ ਕਰਕੇ ਉਹਨਾਂ ਨੇ ਉਹਨਾਂ ਮਾਪਿਆਂ ਨੂੰ ਇੱਕ ਸੁਨੇਹਾ ਦਿੱਤਾ ਵਾ ਵੀ ਆਪਣੀਆਂ ਧੀਆਂ ਨੂੰ ਗੱਤਕਾ ਸਿਖਾਓ, ਸ਼ਸਤਰ ਪਵਾਓ, ਗੁਰੂ ਦੇ ਸਿੰਘ ਬਣਾਓ, ਗੁਰੂ ਦੀਆਂ ਲਾਡਲੀਆਂ ਫੌਜਾਂ ਬਣਾਓ, ਕਿਉਂਕਿ ਜੇਕਰ ਉਹਨਾਂ ਨੂੰ ਅਸੀਂ ਰੀਲਾਂ ਵੱਲ ਤੋਰ ਪਲਾਂਗੇ ਜਾਂ ਹੋਰ ਲੱਚਰਤਾ ਵੱਲ ਤੋਰ ਲਾਂਗੇ ਤੇ ਸਾਡੇ ਧੀਆਂ ਭੈਣਾਂ ਗਲਤ ਰਾਹ ਵੱਲ ਤੁਰ ਰਹੀਆਂ। ਇਹ ਫੈਸਲਾ ਤੁਹਾਡੇ ਹੱਥ ਆ ਵੀ ਤੁਸੀਂ ਆਪਣੀਆਂ ਧੀਆਂ ਭੈਣਾਂ ਨੂੰ ਕਿਹੜੇ ਹੱਥ ਤੋਰਨਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।